ਦੋਸਤੋ, ਮੈਂ ਤੁਹਾਡਾ ਹੋਸਟ devinderpal ਅੱਜ ਦੀ ਸਭ ਤੋਂ ਵੱਡੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋ ਰਹੇ ਹਾਂ। ਇਹ ਅਪਡੇਟ ਹੈ ਪੰਜਾਬ ਦੀ ਸੱਤਾਧਾਰੀ ਧਿਰ ਭਾਵ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਸਨੌਰ ਵਿਧਾਨ ਸਭਾ ਹਲਕੇ ਤੋਂ ਵਿਧਾਇਕ harmeet singh pathanmajra ਦੀ ਗ੍ਰਿਫਤਾਰੀ ਨਾਲ ਜੁੜਿਆ ਹੋਇਆ। harmeet singh pathanmajra ਤੇ ਲੰਘੀ ਰਾਤ ਸੰਗੀਨ ਅਪਰਾਧਾਂ ਦੇ ਦੋਸ਼ ਹੇਠ, ਭਾਵ ਬਲਾਤਕਾਰ ਦੇ ਕਥਿਤ ਦੋਸ਼ਾਂ ਦੇ ਹੇਠ ਇੱਕ ਮਾਮਲਾ ਦਰਜ ਹੁੰਦਾ ਹੈ। ਅੱਜ ਪੁਲਿਸ ਵੱਲੋਂ ਸਵੇਰੇ ਪੁਲਿਸ ਸੂਤਰਾਂ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਤਾਜ਼ਾ ਖਬਰ ਇਹਦੇ ਨਾਲ ਹੀ ਇਹ ਆ ਰਹੀ ਹੈ ਕਿ ਉਹ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋ ਗਏ ਨੇ। ਇੱਕ ਵਿਧਾਇਕ, ਇੱਕ ਰਾਜਸੀ ਆਗੂ, ਜਿਸ ਦੀ ਪਹਿਲਾਂ ਗ੍ਰਿਫਤਾਰੀ ਦੀ ਖਬਰ ਆਉਂਦੀ ਹੈ ਤੇ ਉਸ ਤੋਂ ਬਾਅਦ ਉਸ ਦੇ ਭੱਜਣ, ਉਸ ਦੇ ਫਰਾਰ ਹੋਣ ਦੀਆਂ ਖਬਰਾਂ ਆ ਰਹੀਆਂ ਨੇ। ਨਾਲ ਖਬਰ ਇਹ ਵੀ ਆ ਰਹੀ ਹੈ ਕਿ ਉਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਹੈ ਕਥਿਤ ਤੌਰ ਤੇ। ਕੀ ਹੈ ਇਹ ਸਾਰਾ ਮਾਮਲਾ? ਕੀ ਐਮਐਲਏ ਇੰਨੀ ਜੁਰਤ ਰੱਖਦਾ ਹੈ ਕਿ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰਕੇ ਫਰਾਰ ਹੋ ਜਾਵੇ? ਕੀ ਗੋਂਦਾਂ ਗੁੰਦੀਆਂ ਜਾ ਰਹੀਆਂ ਨੇ? ਕੀ ਸਾਜ਼ਿਸ਼ਾਂ ਚੱਲ ਰਹੀਆਂ ਨੇ? ਪਠਾਨ ਮਾਜਰੇ ਦਾ ਪਿਛੋਕੜ ਕੀ ਹੈ? ਕਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਉਹ ਮਹਾ ਸ਼ਕਤੀਸ਼ਾਲੀ ਬਣਦਾ ਹੈ ਅਤੇ ਇੱਕ ਨਵਾਂ ਰੂਪ ਉਹਦਾ ਉਸ ਵੇਲੇ ਸਾਹਮਣੇ ਆਉਂਦਾ ਹੈ ਜਦੋਂ ਉਹ ਸਿੰਚਾਈ ਵਿਭਾਗ ਦੇ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਤੇ ਪੰਜਾਬ ਦੇ ਹੜ੍ਹਾਂ ਲਈ ਦੋਸ਼ ਮੜ੍ਹਦਾ ਹੈ। ਉਹ ਜ਼ਿੰਮੇਵਾਰ ਠਹਿਰਾਉਂਦਾ ਹੈ ਕਿ ਪੰਜਾਬ ਦੀ ਇਸ ਭਿਆਨਕ ਤਰਾਸਦੀ ਲਈ ਕ੍ਰਿਸ਼ਨ ਕੁਮਾਰ ਦੋਸ਼ੀ ਹੈ ਤੇ ਪੰਜਾਬ ਦੇ ਵਿੱਚ ਇਸ ਵੇਲੇ ਦਿੱਲੀ ਦੀ ਲੀਡਰਸ਼ਿਪ, ਭਾਵ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਜੋ ਦਿੱਲੀ ਨਾਲ ਸੰਬੰਧਿਤ ਹੈ, ਉਸ ਦੀ ਹੀ ਤੂਤੀ ਬੋਲਦੀ ਹੈ। ਇਸ ਲਈ ਪੰਜਾਬ ਦੇ ਵਿੱਚ ਜੋ ਕੁਝ ਕਰ ਰਹੀ ਹੈ, ਦਿੱਲੀ ਦੀ ਲੀਡਰਸ਼ਿਪ ਕਰ ਰਹੀ ਹੈ। ਇਸ ਤਰ੍ਹਾਂ ਦੇ ਦੋਸ਼ harmeet singh pathanmajra ਵੱਲੋਂ ਸ਼ਰੇਆਮ ਲਾਏ ਗਏ। ਕੀ ਕ੍ਰਿਸ਼ਨ ਕੁਮਾਰ ਵਾਕਈ ਵਿਲਨ ਹੈ? ਕੀ ਹੈ ਦਿੱਲੀ ਦੀ ਲੀਡਰਸ਼ਿਪ ਦੀ ਭੂਮਿਕਾ? ਕੀ ਹੈ ਪਠਾਨ ਮਾਜਰੇ ਦਾ ਅਸਲ ਕਿਰਦਾਰ, ਸਿਆਸੀ ਸਫ਼ਰ? ਕੀ ਹੈ ਇਹ ਸਾਰਾ ਮਾਮਲਾ? ਉਸ ਦੀ ਗ੍ਰਿਫਤਾਰੀ, ਗ੍ਰਿਫਤਾਰੀ ਤੋਂ ਬਾਅਦ ਫਰਾਰੀ, ਲੰਘੀ ਰਾਤ ਹੋਇਆ ਮਾਮਲਾ, ਕਿਉਂ ਇਹ ਸਾਰਾ ਘਟਨਾਕ੍ਰਮ ਇੱਕੋ ਦਮ ਵਾਪਰਿਆ? ਇਹ ਵੀ ਘਟਨਾਕ੍ਰਮ ਉਸ ਵੇਲੇ ਵਾਪਰਿਆ ਜਦੋਂ ਪੰਜਾਬ ਇੱਕ ਭਿਆਨਕ ਤਰਾਸਦੀ, ਭਿਆਨਕ ਜਿਹੜਾ ਅਸੀਂ ਕਹਿ ਦਈਏ ਤਬਾਹੀ ਦੇ ਮੰਜ਼ਰ ਵਿੱਚੋਂ ਗੁਜ਼ਰ ਰਿਹਾ ਹੈ। ਪੰਜਾਬ ਦਾ ਬਹੁਤ ਵੱਡਾ ਹਿੱਸਾ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ ਹੈ।
ਹਜ਼ਾਰਾਂ ਪਿੰਡ ਜਿਹੜੇ ਹੈ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ, ਡੁੱਬੇ ਪਏ ਨੇ, ਲੱਖਾਂ ਲੋਕ ਬੇਘਰ ਹੋ ਗਏ, ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ, ਡੇਢ ਦਰਜਨ ਤੋਂ ਵੱਧ ਜਾਨਾਂ ਲੋਕਾਂ ਦੀਆਂ ਚਲੀਆਂ ਗਈਆਂ। ਉਸ ਵੇਲੇ harmeet singh pathanmajra ਦਾ ਕੇਸ ਜਿਹੜਾ ਹੈ ਸੁਰਖੀਆਂ ਦੇ ਵਿੱਚ ਆ ਜਾਂਦਾ ਹੈ। ਕੀ ਹੈ ਇਹ ਸਾਰਾ ਮਾਮਲਾ, ਤੁਹਾਡੇ ਨਾਲ ਗੱਲ ਕਰਦੇ ਹਾਂ। harmeet singh pathanmajra ਦੇ ਪਰਿਵਾਰ ਦਾ ਜਿਹੜਾ ਪਿਛੋਕੜ ਹੈ ਉਹ ਕਾਂਗਰਸ ਨਾਲ ਸੰਬੰਧਿਤ ਦੱਸਿਆ ਜਾਂਦਾ ਹੈ। ਇਸ ਖਿੱਤੇ ਦੇ ਵਿੱਚ, ਪਟਿਆਲਾ ਜ਼ਿਲ੍ਹੇ ਦੇ ਇਸ ਇਲਾਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭਾਊ ਭਾਈਚਾਰਾ ਰਹਿੰਦਾ ਹੈ, ਜੋ ਕਿ ਪਾਕਿਸਤਾਨ ਤੋਂ ਸ਼ਿਫਟ ਹੋ ਕੇ ਆਏ ਆ ਦੱਸਿਆ ਜਾਂਦਾ। ਉਹਨਾਂ ਦੇ ਵਿੱਚ ਮੈਜੋਰਟੀ ਲੋਕ ਉਹ ਨੇ, ਵੱਡੀ ਗਿਣਤੀ ਲੋਕ ਜਿਹੜੇ ਉੱਨੀ ਸੌ ਸੰਤਾਲੀ ਦੀ ਵੰਡ ਦੇ ਵੇਲੇ ਪਾਕਿਸਤਾਨ ਦੇ ਵਿੱਚੋਂ ਉਜੜ ਕੇ ਆਏ ਸੀ ਤੇ ਉਹ ਇੱਥੇ ਆ ਕੇ ਵਸੇ। ਇਹ ਮਿਹਨਤਕਸ਼ ਲੋਕ ਨੇ ਜਿਨ੍ਹਾਂ ਨੇ ਮਿਹਨਤ ਨਾਲ ਆਪਣਾ ਪੈਰ ਲਾਏ ਅਤੇ ਆਪਣਾ ਮੁੜ ਵਸੇਵਾ ਕੀਤਾ। harmeet singh pathanmajra ਵੀ ਅਜਿਹੇ ਹੀ ਪਰਿਵਾਰਾਂ ਦੇ ਵਿੱਚੋਂ ਇੱਕ ਦੱਸਿਆ ਜਾਂਦਾ ਹੈ ਅਤੇ ਇਹਨਾਂ ਦਾ ਜਿਹੜਾ ਪਰਿਵਾਰ ਹੈ ਪਿਛ ਲੰਬਾ ਸਮਾਂ ਕਾਂਗਰਸ ਨਾਲ ਜੁੜਿਆ ਰਿਹਾ, ਪਰ ਖੁਦ harmeet singh pathanmajra Shiromani Akali Dal ਦੇ ਵਿੱਚ ਸਰਗਰਮ ਰਹਿੰਦੇ ਨੇ, ਲੰਬਾ ਸਮਾਂ ਅਕਾਲੀ ਪੋਲਿਟਿਕਸ ਕਰਦੇ ਨੇ ਉਸ ਇਲਾਕੇ ਦੇ ਵਿੱਚ ਅਤੇ ਟਰੱਕ ਯੂਨੀਅਨ ਦੇ ਇੱਕ ਵਾਰ ਉਹ ਪ੍ਰਧਾਨ ਵੀ ਬਣਦੇ ਨੇ, ਕਿਉਂਕਿ ਟਰੱਕ ਯੂਨੀਅਨਾਂ ਦਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਖਾਸ ਦਬਦਬਾ ਰਿਹਾ ਹੈ। ਉਹਦੇ ਨਾਲ ਪੈਸਾ ਵੀ ਜੁੜਿਆ ਹੋਇਆ ਹੈ, ਉਹਦੇ ਨਾਲ ਵੋਟਾਂ ਵੀ ਜੁੜੀਆਂ ਹੋਈਆਂ, ਉਹਦੇ ਨਾਲ ਅਸਰ ਰਸੂਖ ਵੀ ਜੁੜਿਆ ਹੋਇਆ, ਕਾਫੀ ਕੁਝ ਜੁੜਿਆ ਹੋਇਆ। ਤਾਂ ਅਸੀਂ ਇਸ ਐਮਐਲਏ ਦਾ ਜਿਹੜਾ ਪਿਛੋਕੜ ਦੇਖ ਸਕਦੇ ਹਾਂ ਵੀ ਕਾਂਗਰਸ ਨਾਲ ਪਰਿਵਾਰ ਦਾ ਪਿਛੋਕੜ, ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹ ਸਰਗਰਮ ਰਹਿੰਦੇ ਨੇ, ਉਸ ਤੋਂ ਬਾਅਦ ਜਿਹੜਾ ਹੈ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਬਣਦੇ ਨੇ ਤੇ ਫਿਰ ਇੱਕ ਦੌਰ ਦੇ ਵਿੱਚ, ਦੌਰ ਅਜਿਹਾ ਵੀ ਆਉਂਦਾ ਪੰਜਾਬ ਦੇ ਵਿੱਚ ਜਦੋਂ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੋ ਹਜ਼ਾਰ ਬਾਰਾਂ ਦੀਆਂ ਚੋਣਾਂ ਤੋਂ ਪਹਿਲਾਂ ਟ੍ਰਿਪਲ ਪੀ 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 ਦੇ ਨਾਂ ਤੇ ਇੱਕ ਪਾਰਟੀ ਬਣਾਉਂਦੇ ਨੇ, ਤਾਂ ਉਸ ਪਾਰਟੀ ਦੇ ਵਿੱਚ ਵੀ ਕੁਝ ਸਮੇਂ ਲਈ harmeet singh pathanmajra ਸਰਗਰਮ ਹੁੰਦੇ ਨੇ। ਪਰਿਵਾਰ ਦਾ ਕਾਂਗਰਸ ਦੇ ਵਿੱਚ ਰਹਿਣਾ, ਆਪ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿਣਾ, ਫਿਰ ਪੀ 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 ਦੇ ਵਿੱਚ ਰਹਿਣਾ, ਪਰ ਗੱਲ ਬਣੀ ਨਹੀਂ ਸੀ, ਦਾਲ ਨਾ ਗਲੀ। ਜਿਵੇਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਸਾਰੇ ਚਿਹਰੇ ਅਜਿਹੇ ਜਿੱਤ ਕੇ ਆਏ ਦੋ ਹਜ਼ਾਰ ਬਾਈ ਦੀ ਚੋਣਾਂ ਦੇ ਵਿੱਚ ਜਿਹੜੇ ਲੰਬੇ ਸਮੇਂ ਤੋਂ ਰਵਾਇਤੀ ਪਾਰਟੀਆਂ ਭਾਵ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਰਗਰਮ ਰਹੇ, ਉਹਦੇ ਵਿੱਚ ਰਾਜਨੀਤੀ ਕਰਦੇ ਰਹੇ, ਪਰ ਉਹਨਾਂ ਨੂੰ ਉਹਨਾਂ ਦਾ ਜਿਹੜਾ ਐਮਐਲਏ ਬਣਨ ਦਾ, ਵਿਧਾਇਕ ਬਣਨ ਦਾ ਸੁਪਨਾ ਪੂਰਾ ਨਹੀਂ ਸੀ ਹੋਇਆ। ਇਸੇ ਤਰ੍ਹਾਂ harmeet singh pathanmajra ਦਾ ਵਿਧਾਇਕ ਬਣਨ ਦਾ ਸੁਪਨਾ ਵੀ ਜਿਹੜਾ ਹੈ ਉਹ ਦੋ ਹਜ਼ਾਰ ਬਾਈ ਦੇ ਵਿੱਚ ਪੂਰਾ ਹੋ ਜਾਂਦਾ ਹੈ, ਜਦੋਂ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਆਪ ਦੀ ਹਨੇਰੀ ਝੁੱਲੀ ਅਤੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਨੂੰ ਬੁਰੀ ਤਰ੍ਹਾਂ ਰੱਦ ਕੀਤਾ। ਭਾਵ ਜਿਹੜਾ ਉਹ ਇੱਕ ਵਰਡਿਕਟ ਅਜਿਹਾ ਮੰਨਿਆ ਜਾਂਦਾ ਵੀ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਨੂੰ ਜਦੋਂ ਰੱਦ ਕਰਨ ਦਾ ਹੀ ਫੈਸਲਾ ਕਰ ਲਿਆ ਤਾਂ ਉਹਨਾਂ ਨੇ ਜੋ ਆਪਸ਼ਨ ਸੀ ਉਹ ਝਾੜੂ ਚੁਣਿਆ ਅਤੇ ਝਾੜੂ ਦਾ ਬਟਨ ਦਬਾ ਕੇ ਬਾਨਵੇਂ ਸੀਟਾਂ ਨੇ ਜਿਹੜੀਆਂ ਇਸ ਪਾਰਟੀ ਦੀ ਝੋਲੀ ਦੇ ਵਿੱਚ ਪਾਈਆਂ ਤੇ ਉਹਨਾਂ ਬਾਨਵਿਆਂ ਦੇ ਵਿੱਚ ਇੱਕ harmeet singh pathanmajra ਵੀ ਸ਼ਾਮਲ ਸਨ।
ਤੇ harmeet singh pathanmajra ਇੱਕ ਅਜਿਹੇ ਐਮਐਲਏ ਸਨ ਪਟਿਆਲਾ ਜ਼ਿਲ੍ਹੇ ਦੇ ਵਿੱਚ, ਅਕਸਰ ਉਹ ਵਿਵਾਦਾਂ ਦੇ ਵਿੱਚ ਘਿਰੇ ਰਹੇ, ਚਾਹੇ ਮਾਈਨਿੰਗ ਦਾ ਇਸ਼ੂ ਹੋਵੇ, ਚਾਹੇ ਕਿਸੇ ਔਰਤ ਵੱਲੋਂ ਵਿਆਹ ਕਰਾਉਣ ਦਾ ਝਾਂਸਾ ਦੇ ਕੇ ਧੋਖਾ ਕਰਨ ਦੇ ਦੋਸ਼ ਹੋਣ ਜਾਂ ਐਡਮਿਨਿਸਟ੍ਰੇਸ਼ਨ ਨਾਲ ਖੈਬੜਨ ਦੇ ਤੇ ਉਹਦੇ ਦੋਸ਼ ਹੋਣ, ਤੇ harmeet singh pathanmajra ਅਕਸਰ ਜਿਹੜੇ ਹੈ ਉਹ ਵਿਵਾਦਾਂ ਦੇ ਵਿੱਚ ਘਿਰੇ ਰਹੇ। ਪਰ ਹੁਣ ਤੱਕ ਤੁਸੀਂ ਇਹ ਦੇਖ ਸਕਦੇ ਹੋ ਵੀ ਕਿਸੇ ਦੀ ਵੀ ਜੁਰਤ ਨਹੀਂ ਪਈ harmeet singh pathanmajra ਦੀ ਹਵਾ ਵੱਲ ਵੀ ਤੱਕ ਜੇ, ਉਹਨੂੰ ਹੱਥ ਪਾ ਜੇ ਜਾਂ ਉਹਨੂੰ ਕੋਈ ਇੱਦਾਂ ਦੀ ਜੁਰਤ ਕਰ ਲੇ ਵੀ harmeet singh pathanmajra ਦੇ ਖਿਲਾਫ ਕੋਈ ਕਾਰਵਾਈ ਕਰ ਲੇ ਜਾਂ ਉਹਦੇ ਵੱਲੋਂ ਕਹੇ ਕਿਸੇ ਕੰਮ ਨੂੰ ਪੂਰਾ ਨਾ ਕਰੇ, ਸਿਰੇ ਨਾ ਚਾੜ੍ਹੇ। ਪਟਿਆਲਾ ਜ਼ਿਲ੍ਹੇ ਦੇ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ, ਜੋ ਸਾਨੂੰ ਸੂਤਰਾਂ ਨੇ ਦੱਸਿਆ ਹੈ, ਉੱਥੇ ਜਿਹੜੇ ਸਾਡੇ ਸਾਥੀ ਜਰਨਲਿਸਟ ਨੇ ਉਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਇਹਦੀ ਇਸ ਬੰਦੇ ਦੀ ਇੰਨੀ ਜ਼ਿਆਦਾ ਤੂਤੀ ਬੋਲਦੀ ਸੀ, ਤੂਤੀ ਹੋ ਸਕਦਾ ਦੁਬਾਰੇ ਬੋਲਣ ਲੱਗ ਜੇ, ਕਈ ਵਾਰੀ ਸਮਝੌਤੇ ਅੰਦਰ ਖਾਤੇ ਬਾਹਰ ਖਾਤੇ ਹੋ ਜਾਂਦੇ ਨੇਗੇ, ਪਰ ਜਦੋਂ ਅੱਜ ਦੀ ਗੱਲ ਕਰਦੇ ਹਾਂ ਤਾਂ ਆਪਾਂ ਅੱਜ ਦੀ ਗੱਲ ਕਰਾਂਗੇ। ਇੰਨੀ ਜ਼ਿਆਦਾ ਤੂਤੀ ਬੋਲਦੀ ਸੀ ਵੀ ਬਹੁਤ ਸਾਰੇ ਐਸ ਐਚ ਓ, ਕਿਉਂਕਿ ਐਸ ਐਚ ਓ ਜਿਹੜਾ ਹੈ ਪੰਜਾਬ ਪੁਲਿਸ ਦਾ ਸਭ ਤੋਂ ਬਿਹਤਰੀਨ, ਖਤਰਨਾਕ ਤੇ ਮਹੱਤਵਪੂਰਨ ਇੰਸਟਰੂਮੈਂਟ ਹੈ, ਕਿਉਂਕਿ ਉਹ ਐਫ ਆਈ ਆਰ ਵੀ ਦਰਜ ਕਰ ਸਕਦਾ ਹੈ, ਕਿਸੇ ਦੇ ਪੁੜੇ ਵੀ ਕੁੱਟ ਸਕਦਾ ਹੈ, ਪਟਾ ਪਰੇਡ ਕਰਾਉਣੀ ਹੈ, ਤਾਂ ਐਸ ਐਚ ਓ ਜੇ ਕਿਸੇ ਤੇ ਪਰਚਾ ਦਰਜ ਹੋ ਗਿਆ ਉਹਨੂੰ ਢਿੱਲਾ ਮੱਠਾ ਵੀ ਕਰਾਰ ਦਵਾਇਆ ਸਕਦਾ। ਐਸ ਐਚ ਓ ਸਭ ਤੋਂ ਵੱਡਾ ਇੰਸਟਰੂਮੈਂਟ ਹੈ। ਐਸ ਐਚ ਓ ਜੇ ਜਿਹੜੇ ਕਿਸੇ ਐਮ ਐਲ ਏ ਦੀ ਜੇਬ ਦੇ ਵਿੱਚ ਮੰਨੇ ਜਾਂਦੇ ਹੋਣ, ਉਹ ਆਪਣੇ ਆਪ ਦੇ ਵਿੱਚ ਸ਼ਕਤੀਸ਼ਾਲੀ ਜਿਹੜਾ ਹੋ ਜਾਂਦਾ ਹੈ। ਇਸੇ ਕਰਕੇ ਮੰਨਿਆ ਜਾਂਦਾ ਸੀ ਵੀ ਮੈਜੋਰਟੀ ਜਿਹੜੇ ਹੈ S H O harmeet singh pathanmajra ਦੀ ਕਥਿਤ ਤੌਰ ਤੇ ਸਿਫਾਰਸ਼ ਤੇ ਤਾਇਨਾਤ ਹੁੰਦੇ ਸੀ, ਉਹਨਾਂ ਦੀ ਪੋਸਟਿੰਗ ਹੁੰਦੀ ਸੀ, ਚੌਂਕੀ ਇੰਚਾਰਜ ਉਹਨਾਂ ਦੀ ਸਿਫਾਰਸ਼ ਤੇ ਲੱਗਦੇ ਸੀ। ਈਵਨ ਕਿ ਇੱਥੋਂ ਤੱਕ ਵੀ ਕਈ ਥਾਣਿਆਂ ਦੇ ਵਿੱਚ ਤਾਂ ਮੁਨਸ਼ੀ ਦੀ ਪੋਸਟਿੰਗ ਵੀ ਐਮ ਐਲ ਏ ਸਾਹਿਬ ਨੂੰ ਪੁੱਛ ਕੇ ਕੀਤੀ ਜਾਂਦੀ ਸੀ ਜਾਂ ਉਹਨਾਂ ਨੂੰ ਦੇ ਕਹੇ ਅਨੁਸਾਰ ਕੀਤੀ ਜਾਂਦੀ ਸੀ। ਇਸ ਇਸ ਤਰ੍ਹਾਂ ਦੇ ਦੋਸ਼ ਜਿਹੜੇ ਆ, ਇਸ ਤਰ੍ਹਾਂ ਦੇ ਤੱਥ ਕਥਿਤ ਤੌਰ ਤੇ ਸਾਡੇ ਸੂਤਰਾਂ ਵੱਲੋਂ ਜਿਹੜੇ ਆ ਉਹ ਲਾਏ ਗਏ ਨੇ, ਦੱਸੇ ਗਏ ਨੇ ਸਾਨੂੰ। ਤੇ ਬੀਡੀਓ, ਤਹਿਸੀਲਦਾਰ, ਉਹ ਤਾਂ ਫਿਰ ਤੁਸੀਂ ਅੰਦਾਜ਼ਾ ਹੀ ਲਾ ਸਕਦੇ ਹੋ, ਜੇ ਪੁਲਿਸ ਹੀ ਤੁਹਾਡੇ ਕਹਿਣੇ ਤੇ ਹੈ, ਜੇ ਉਹਨਾਂ ਦੀ ਤੈਨਾਤੀ ਤੁਹਾਡੇ ਕਹਿਣ ਤੇ ਹੁੰਦੀ ਹੈ, ਤਾਂ ਉਹਨਾਂ ਦੀ ਤਾਂ ਜ਼ਰੂਰਤ ਹੀ ਨਹੀਂ ਕੋਈ ਰਹਿ ਜਾਂਦੀ, ਕੋਈ ਬੀਡੀਓ ਹੋਵੇ, ਕੋਈ ਡੀ ਡੀ ਪੀ ਓ ਹੋਵੇ ਜਾਂ ਕੋਈ ਹੋਰ ਕਿਸੇ ਮਹਿਕਮੇ ਦਾ ਕੋਈ ਅਫਸਰ ਹੋਵੇ, ਵੀ ਕੀ ਮਜਾਲ ਹੈ ਤੁਹਾਡੇ ਮੂਹਰੇ ਖੰਘ ਵੀ ਜਾਵੇ ਜਾਂ ਤੁਹਾਡੇ ਕਹਿਣ ਤੇ ਕੋਈ ਕੰਮ ਨਾ ਕਰੇ। ਇਹ ਦੱਸਣ ਦਾ ਭਾਵ ਇਹ ਸੀ ਵੀ ਜਿਹੜਾ ਐਮ ਐਲ ਏ ਅੱਜ ਬਲਾਤਕਾਰ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਹੁੰਦਾ ਹੈ, ਉਸ ਐਮ ਐਲ ਏ ਦੀ ਸਮੁੱਚੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਪੂਰੀ ਤੂਤੀ ਬੋਲਦੀ ਸੀ। ਉਹ ਐਮ ਐਲ ਏ ਸਭ ਤੋਂ ਸ਼ਕਤੀਮਾਨ, ਸ਼ਕਤੀਸ਼ਾਲੀ, ਪਾਵਰਫੁੱਲ ਜਿਹੜਾ ਹੈ ਉਹ ਐਮ ਐਲ ਏ ਮੰਨਿਆ ਜਾਂਦਾ ਸੀਗਾ। ਤਾਂ ਇਹ ਤੁਹਾਨੂੰ ਅਸੀਂ ਥੋੜ੍ਹਾ ਜਿਹਾ ਇੱਕ ਪਿਛੋਕੜ ਦੱਸਿਆ ਵੀ ਕਿਵੇਂ ਇਹ ਜਿਹੜਾ ਐਮ ਐਲ ਏ ਹੈ ਉਹਨਾਂ ਚੰਦ ਐਮ ਐਲ ਏਆਂ ਦੇ ਵਿੱਚ ਸੀ ਵੀ ਭਾਵੇਂ ਮੰਤਰੀ ਦਾ ਅਹੁਦਾ ਮਿਲਿਆ ਨਾ ਹੋਵੇ, ਪਰ ਜਿਹੜੀਆਂ ਪਾਵਰਾਂ ਜਿਹੜੀਆਂ ਸਰਕਾਰ ਵੱਲੋਂ ਸ਼ਕਤੀਆਂ ਮਿਲਦੀਆਂ ਨੇ ਉਹਨਾਂ ਦਾ ਪੂਰਾ ਲੁਤਫ ਲਿਆ, ਉਹਦਾ ਆਨੰਦ ਲਿਆ, ਉਹ ਪੂਰਾ ਆਨੰਦ ਮਾਣਿਆ। ਇੱਥੋਂ ਤੱਕ ਕਿ ਇਹ ਵੀ ਸੂਤਰ ਦਾਅਵਾ ਕਰਦੇ ਨੇ ਕਿ ਪਟਿਆਲਾ ਜ਼ਿਲ੍ਹੇ ਦੇ ਐਸ ਐਸ ਪੀ ਤੇ ਡੀ ਸੀ, ਕਿਉਂਕਿ ਜਦੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਗੱਲ ਆਉਂਦੀ ਹੈ ਤਾਂ ਸਭ ਤੋਂ ਵੱਡੇ ਪਾਵਰਫੁੱਲ ਦੋ ਅਫਸਰ ਹੁੰਦੇ ਨੇ, ਇੱਕ ਡਿਪਟੀ ਕਮਿਸ਼ਨਰ ਹੁੰਦਾ ਹੈ ਤੇ ਇੱਕ ਜ਼ਿਲ੍ਹੇ ਦਾ ਪੁਲਿਸ ਮੁਖੀ ਹੁੰਦਾ ਹੈ, ਭਾਵ ਐਸ ਐਸ ਪੀ ਹੁੰਦਾ ਹੈ। ਤੇ ਉਹ ਵੀ ਅਕਸਰ ਇਸ ਹਲਕੇ ਦੇ ਵਿੱਚ ਕਹਿੰਦੇ ਉਹਨਾਂ ਦੀਆਂ ਸਰਗਰਮੀਆਂ ਜਿਹੜੀਆਂ ਨੇ ਉਹ ਜ਼ਿਆਦਾ ਰਹਿੰਦੀਆਂ ਸੀ। ਉਹ ਫਿਰ ਕੀ ਇਸ਼ਾਰਾ ਸੀ, ਕੀ ਵੱਡੇ ਪਾਵਰਫੁੱਲ ਬੰਦਿਆਂ ਨਾਲ ਉਹਦੇ ਸੰਬੰਧ ਸੀ ਜਾਂ ਸਰਕਾਰ ਵੱਲੋਂ ਇਸ਼ਾਰਾ ਸੀ ਕਿ harmeet singh pathanmajra ਦਾ ਧਿਆਨ ਰੱਖਣਾ? ਇਹ ਤਾਂ ਹੁਣ ਅੰਦਰਲੀਆਂ ਗੱਲਾਂ ਨੇ, ਕਈ ਵਾਰੀ ਲੇਟ ਜਿਹੜੀਆਂ ਦੇਰੀ ਨਾਲ ਖੁੱਲ੍ਹਦੀਆਂ ਨੇ, ਦੇਰੀ ਨਾਲ ਸਾਹਮਣੇ ਆਉਂਦੀਆਂ ਨੇਗੀਆਂ। ਹੁਣ ਗੱਲ ਕਰਦੇ ਹਾਂ ਕਿ ਜਦੋਂ ਪੰਜਾਬ ਹੜ੍ਹਾਂ ਵਰਗੀ ਤਰਾਸਦੀ ਦੇ ਨਾਲ ਜੂਝ ਰਿਹਾ ਸੀ ਤਾਂ ਉਸ ਵੇਲੇ harmeet singh pathanmajra ਦੀ ਇੱਕ ਵੀਡੀਓ ਜਨਤਕ ਹੁੰਦੀ ਹੈ। ਉਸ ਵੀਡੀਓ ਦੇ ਵਿੱਚ ਉਹ ਆਪਣੇ ਸਾਥੀ ਵਿਧਾਇਕਾਂ ਨੂੰ, ਸਰਕਾਰ ਨੂੰ ਲਲਕਾਰਦੇ ਨੇ, ਉਹਨਾਂ ਨੂੰ ਨਹੋਰਾ ਮਾਰਦੇ ਨੇ, ਉਹਨਾਂ ਨੂੰ ਤਾਅਨੇ ਮਾਰਦੇ ਨੇ ਕਿ ਸਾਨੂੰ ਦਿੱਲੀ ਵਾਲਿਆਂ ਨੇ ਵੋਟਾਂ ਨਹੀਂ ਪਵਾਉਣੀਆਂ, ਸਾਡੇ ਲੋਕ ਛਿੱਤਰ ਮਾਰਨਗੇ, ਸਾਨੂੰ ਲੋਕ ਘੇਰਨਗੇ। ਉਹਨਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ। ਹੁਣ ਇਹਦੇ ਇੰਟਰਪ੍ਰੀਟੇਸ਼ਨ ਹੈ ਜਿਹੜੀ ਲੋਕ ਕਈ ਤਰ੍ਹਾਂ ਦੀ ਕਰ ਰਹੇ ਨੇ। ਕਈ ਲੋਕ ਤਾਂ ਇਹ ਵੀ ਕਹਿੰਦੇ ਨੇ ਵੀ ਹੁਣ ਜਦੋਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਡੇਢ ਸਾਲ ਦਾ ਵਕਫਾ ਜਿਹੜਾ ਹੈ ਉਹ ਬਾਕੀ ਰਹਿ ਗਿਆ, ਤਾਂ ਜਿਹੜੀ harmeet singh pathanmajra ਜਾਂ ਅਜਿਹੇ ਕਈ ਹੋਰ ਐਮ ਐਲ ਏ ਜਿਹੜੇ ਰੂਲਿੰਗ ਪਾਰਟੀ ਨਾਲ ਸੰਬੰਧਿਤ ਨੇ, ਕੀ ਉਹਨਾਂ ਨੂੰ ਆਪਣੀ ਹਾਰ ਦਿਸਣ ਲੱਗ ਗਈ ਹੈ? ਕੀ ਉਹਨਾਂ ਨੂੰ ਕੰਧ ਤੇ ਲਿਖਿਆ ਪੜ੍ਹ ਲਿਆ ਤਾਂ ਜੋ ਉਹ ਇਸ ਤਰ੍ਹਾਂ ਦੇ ਐਲੀਗੇਸ਼ਨ ਲਾ ਰਹੇ ਨੇ ਵੀ ਦਿੱਲੀ ਵਾਲੀ ਜਿਹੜੀ ਲੀਡਰਸ਼ਿਪ ਹੈ ਉਹੀ ਸਾਰੇ ਕਾਸੇ ਦੀ ਦੋਸ਼ੀ ਹੈ, ਉਹੀ ਸਰਕਾਰ ਨੂੰ ਬਦਨਾਮ ਕਰ ਰਹੀ ਹੈ, ਉਹੀ ਐਮ ਐਲ ਏਆਂ ਦਾ ਜਿਹੜਾ ਬੁਰਾ ਹਾਲ ਕਰ ਰਹੀ ਹੈ? ਹੁਣ ਇਹ ਇੱਕ ਵੱਡਾ ਸਵਾਲ ਉਹਨਾਂ ਨੇ ਉਠਾਇਆ ਹੈ। ਹਾਲਾਂਕਿ ਵਿਰੋਧੀ ਧਿਰਾਂ ਇਹ ਅਕਸਰ ਦੋਸ਼ ਲਾਉਂਦੀਆਂ ਨੇ ਕਿ ਦਿੱਲੀ ਵਾਲੀ ਲੀਡਰਸ਼ਿਪ ਦਾ, ਆਮ ਆਦਮੀ ਪਾਰਟੀ ਨਾਲ ਸੰਬੰਧਿਤ ਜਿਹੜੀ ਦਿੱਲੀ ਵਾਲੀ ਲੀਡਰਸ਼ਿਪ ਹੈ ਉਹਨਾਂ ਦਾ ਦਖਲ ਜ਼ਿਆਦਾ ਹੈ, ਉਹਨਾਂ ਨੇ ਇੱਕ ਰਿਮੋਟ ਕੰਟਰੋਲ ਰਾਹੀਂ ਉਹ ਸਰਕਾਰ ਚਲਾਉਂਦੇ ਨੇ। ਪਰ ਜਦੋਂ ਇੱਕ ਪਾਰਟੀ ਦਾ ਐਮ ਐਲ ਏ ਇਸ ਤਰ੍ਹਾਂ ਦੇ ਦੋਸ਼ ਲਾਉਂਦਾ ਹੈ ਤਾਂ ਲੋਕਾਂ ਦੇ ਵਿੱਚ ਫਿਰ ਇਹ ਜਿਹੜੀ ਗੱਲ ਹੈ ਉਹ ਘਰ ਕਰ ਜਾਂਦੀ ਹੈ ਕਿ ਜਿਹੜੇ ਜੋ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ ਦੇ ਆਗੂ ਦੋਸ਼ ਲਾਉਂਦੇ ਨੇ, ਜੇ ਤੁਹਾਡੀ ਪਾਰਟੀ ਦੇ ਵਿੱਚ ਬੈਠਾ ਹੀ ਐਮ ਐਲ ਏ ਜਿਹੜਾ ਚੁਰਾਨਵੇਂ ਪਚਾਨਵੇਂ ਐਮ ਐਲ ਏ ਦੇ ਵਿੱਚੋਂ ਇੱਕ ਐਮ ਐਲ ਏ ਹੈ, ਜੇਕਰ ਉਹੀ ਇਸ ਤਰ੍ਹਾਂ ਦੇ ਦੋਸ਼ ਲਾਉਣ ਲੱਗ ਜਾਏ ਤਾਂ ਲੋਕਾਂ ਨੂੰ ਇਹ ਜਾਪਣ ਲੱਗ ਜਾਂਦਾ ਹੈ ਕਿ ਵਾਕਈ ਜੋ ਵਿਰੋਧੀ ਧਿਰਾਂ ਕਹਿੰਦੀਆਂ ਨੇ ਉਹ ਬਿਲਕੁਲ ਸੱਚ ਕਹਿੰਦੀਆਂ ਨੇ ਤੇ ਜੋ ਹੋ ਰਿਹਾ ਹੈ ਇਹਦਾ ਮਤਲਬ ਸਟੇਟ ਲੀਡਰਸ਼ਿਪ ਕੁਛ ਨਹੀਂ ਕਰ ਰਹੀ, ਬਾਹਰਲੀ ਲੀਡਰਸ਼ਿਪ ਹੀ ਸਾਰਾ ਕੁਛ ਕਰ ਰਹੀ ਹੈ ਤੇ ਕਰਾ ਰਹੀ ਹੈ। ਐਨ ਉਸੇ ਵੇਲੇ ਉਹ ਟਾਰਗੇਟ ਕਰਦੇ ਨੇ ਕ੍ਰਿਸ਼ਨ ਕੁਮਾਰ ਨੂੰ। ਬਿਨਾਂ ਸ਼ੱਕ ਕ੍ਰਿਸ਼ਨ ਕੁਮਾਰ ਨੂੰ ਸਾਫ਼ ਜਿਹੜੀ ਹੈ ਸਾਫ਼ ਛਵੀ ਤੇ ਸਾਫ਼ ਇਮੇਜ ਵਾਲਾ ਅਫਸਰ ਮੰਨਿਆ ਜਾਂਦਾ ਹੈ। ਇਹ ਵੀ ਮੰਨਿਆ ਜਾਂਦਾ ਵੀ ਉਹ ਜਿਹੜੇ ਵੀ ਮਹਿਕਮੇ ਦੇ ਵਿੱਚ ਜਾਂਦੇ ਨੇ ਪੂਰਾ ਖੌਰੂ ਪਾ ਦਿੰਦੇ ਨੇ। ਉਹ ਇੱਕ ਚੰਦ ਚਮਚਿਆਂ ਦੇ ਵਿੱਚ ਘਿਰ ਕੇ ਕਈ ਵਾਰੀ ਦੂਜੇ ਅਫਸਰਾਂ ਨੂੰ ਟਾਰਗੇਟ ਵੀ ਕਰਦੇ ਨੇ। ਹਰੇਕ ਬੰਦੇ ਨੂੰ ਚੋਰ ਸਮਝਦੇ ਨੇ, ਹਰੇਕ ਬੰਦੇ ਨੂੰ ਕਰਪਟ ਸਮਝਦੇ ਨੇ। ਆਪ ਦੇ ਆਪ ਇਮਾਨਦਾਰ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਸਾਰੀ ਦੁਨੀਆ ਕਰਪਟ ਹੈ, ਤੁਹਾਨੂੰ ਸਾਰਾ ਮਹਿਕਮਾ ਕਰਪਟ ਲੱਗਣ ਲੱਗ ਜੇ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਇਰੀਗੇਸ਼ਨ ਵਿਭਾਗ ਦੇ ਵਿੱਚ ਕਰਪਸ਼ਨ ਦੇ ਦੋਸ਼ ਅਕਸਰ ਲੱਗਦੇ ਨੇ ਤੇ ਲੋਕ ਇਹ ਵੀ ਕਹਿੰਦੇ ਨੇ ਵੀ ਇਹ ਵਿਭਾਗ ਇੱਕ ਅਜਿਹਾ ਵਿਭਾਗ ਹੈ ਜਿਹੜਾ ਰਿਸ਼ਵਤਖੋਰੀ ਦੇ ਵਿੱਚ ਨੱਕੋ ਨੱਕ ਡੁੱਬਿਆ ਪਿਆ। ਜੇ ਗੱਲ ਕ੍ਰਿਸ਼ਨ ਕੁਮਾਰ ਦੀ ਕਹੀਏ ਤਾਂ ਕਰੀਏ ਤਾਂ ਅਕਸਰ ਉਹ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਨੇ, ਚਾਹੇ ਸਿੱਖਿਆ ਵਿਭਾਗ ਹੋਵੇ ਤੇ ਚਾਹੇ ਜਿਹੜਾ ਇਰੀਗੇਸ਼ਨ ਵਿਭਾਗ ਹੋਵੇ। ਜਦੋਂ ਸਿੱਖਿਆ ਵਿਭਾਗ ਦੇ ਵਿੱਚ ਪਿੱਛੇ ਜੇ ਕਾਲਜ ਲੈਕਚਰਾਰਾਂ ਦੀਆਂ ਜਿਹੜੀਆਂ ਨੇ ਨਿਯੁਕਤੀਆਂ ਸੁਪਰੀਮ ਕੋਰਟ ਵੱਲੋਂ ਰੱਦ ਕੀਤੀਆਂ ਗਈਆਂ, ਤਾਂ ਉਦੋਂ ਵੀ ਕ੍ਰਿਸ਼ਨ ਕੁਮਾਰ ਦੇ ਕਿਰਦਾਰ ਤੇ ਉਹਨਾਂ ਦੇ ਕੰਮਕਾਰ ਤੇ ਕਾਫੀ ਸ਼ੱਕ ਦੀ ਉਂਗਲ ਉੱਠੀ ਸੀ ਕਿ ਜਲਦਬਾਜ਼ੀ ਦੇ ਵਿੱਚ ਇਹ ਕਦਮ ਕਿਉਂ ਚੁੱਕੇ ਗਏ, ਕਿਸ ਤਰ੍ਹਾਂ ਭਰਤੀ ਦੇ ਵਿੱਚ ਕਿਸ ਤਰ੍ਹਾਂ ਦੀਆਂ ਊਣਤਾਈਆਂ ਤੇ ਬੇਨਿਯਮੀਆਂ ਜਿਹੜੀਆਂ ਕੀਤੀਆਂ ਗਈਆਂ। ਇਸੇ ਕਰਕੇ ਸਰਬ ਉੱਚ ਅਦਾਲਤ ਨੇ ਉਹ ਭਰਤੀ ਜਿਹੜੀ ਹੈ ਉਹ ਰੱਦ ਕੀਤੀ। ਹਾਲਾਂਕਿ ਉਹਨਾਂ ਤੇ ਕਰਪਸ਼ਨ ਦੇ ਅੱਜ ਤੱਕ ਨਾ ਦੋਸ਼ ਲੱਗੇ ਨੇ, ਉਹਨਾਂ ਨੂੰ ਜਿਹੜੀ ਇਹ ਇਮੇਜ, ਅਸੀਂ ਇੱਕ ਗੱਲ ਦੱਸਦੇ ਹਾਂ ਵੀ ਉਹਨਾਂ ਦੀ ਇਮੇਜ ਜਿਹੜੀ ਹੈ ਸਾਫ਼ ਸੁਥਰੀ ਮੰਨੀ ਜਾਂਦੀ ਹੈ, ਪਰ ਜੋ ਉਹ ਕਿਸੇ ਵਿਅਕਤੀ ਬਾਰੇ ਪ੍ਰਭਾਵ ਬਣਾ ਲੈਂਦੇ ਆ ਵੀ ਇਹ ਫਲਾਣਾ ਬੰਦਾ ਤਾਂ ਚੋਰ ਹੈ, ਫਲਾਣਾ ਬੰਦਾ ਤਾਂ ਕਰਪਟ ਹੈ, ਤਾਂ ਉਹ ਪ੍ਰਭਾਵ ਬਣ ਗਿਆ, ਫਿਰ ਉਹ ਬੰਦੇ ਨੂੰ ਠੋਕ ਦਿੰਦੇ ਨੇ। ਇਸ ਕਰਕੇ ਉਹਨਾਂ ਦੇ ਖਿਲਾਫ ਵਿਭਾਗਾਂ ਦੇ ਵਿੱਚ ਲੌਬਿੰਗ ਵੀ ਹੋ ਜਾਂਦੀ ਹੈ। ਇਸੇ ਲੌਬਿੰਗ ਦੇ ਚੱਲਦਿਆਂ ਇੱਕ ਇਹ ਵੀ ਤਰਕ ਸਾਹਮਣੇ ਆ ਰਿਹਾ, ਦਲੀਲ ਸਾਹਮਣੇ ਆ ਰਹੀ ਹੈ ਕਿ ਨਜਾਇਜ਼ ਮਾਈਨਿੰਗ, ਹਾਲਾਂਕਿ ਸਰਕਾਰ ਤੇ ਤਾਂ ਦੋਸ਼ ਇਹ ਲੱਗਦੇ ਨੇ ਕਿ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਜਿਹੜੇ ਆਗੂ ਇਹ ਕਹਿ ਰਹੇ ਸੀ ਕਿ ਵੀਹ ਹਜ਼ਾਰ ਕਰੋੜ ਰੁਪਇਆ ਤਾਂ ਅਸੀਂ ਮਾਈਨਿੰਗ ਚੋਂ ਕੱਢ ਲਾਂਗੇ ਸਾਲ ਦਾ, ਤੇ ਉਹ ਵੀਹ ਹਜ਼ਾਰ ਕਰੋੜ ਰੁਪਇਆ ਤਾਂ ਆਇਆ ਨਹੀਂ ਤੇ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਕਹਿੰਦੇ ਜੀ ਕ੍ਰਿਸ਼ਨ ਕੁਮਾਰ ਨੇ ਨਜਾਇਜ਼ ਮਾਈਨਿੰਗ ਰੋਕੀ ਹੈ। ਜੇ ਨਜਾਇਜ਼ ਮਾਈਨਿੰਗ ਰੋਕੀ ਹੈ ਤਾਂ ਨਜਾਇਜ਼ ਮਾਈਨਿੰਗ ਦੇ ਕਿਉਂ ਦੋਸ਼ ਲੱਗੇ ਨੇ? ਤੇ ਦੋਸ਼ ਲਾਉਣ ਵਾਲੇ ਇਹ ਕਹਿੰਦੇ ਨੇ ਕਿ ਜੇ ਨਜਾਇਜ਼ ਮਾਈਨਿੰਗ ਰੋਕਣ ਕਰਕੇ harmeet singh pathanmajra ਤੇ ਕਈ ਹੋਰ ਐਮਐਲਏ ਉਹਨਾਂ ਨਾਲ ਨਾਰਾਜ਼ ਨੇਗੇ। ਇਹ ਤਾਂ ਹੁਣ ਜਾਂ ਤਾਂ ਗੌਰਮੈਂਟ ਦੇ ਵਿੱਚ ਇੰਨੀ ਕੁ ਜਾਨ ਚਾਹੀਦੀ ਹੈ ਵੀ ਉਹ ਇਸ ਸਾਰੇ ਮਾਮਲੇ ਦੀ ਜਾਂਚ ਕਰਵਾ ਲਵੇ। ਜੋ harmeet singh pathanmajra ਨੇ ਕ੍ਰਿਸ਼ਨ ਕੁਮਾਰ ਤੇ ਦੋਸ਼ ਲਾਏ ਨੇ, ਉਹਨਾਂ ਦੀ ਜਾਂਚ ਕਰਾ ਲੈਣੀ ਚਾਹੀਦੀ ਹੈ ਕਿ ਕੀ ਹਰ harmeet singh pathanmajra ਵੱਲੋਂ ਲਾਏ ਗਏ ਦੋਸ਼ਾਂ ਦੇ ਵਿੱਚ ਜਾਨ ਹੈ, ਇੰਨਾ ਕੁ ਕਣਕੰਡਾ ਹੈ ਕਿ ਜੋ ਕ੍ਰਿਸ਼ਨ ਕੁਮਾਰ ਤੇ ਉਹਨਾਂ ਨੇ ਦੋਸ਼ ਲਾਏ ਨੇ ਉਹ ਵਾਕਈ ਸਹੀ ਨੇ। ਪਰ ਇੱਕ ਗੱਲ ਜ਼ਰੂਰ ਮੰਨਣੀ ਪਊ ਕਿ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਨੇ, ਆਖਰ ਇਹਨਾਂ ਲਈ ਜ਼ਿੰਮੇਵਾਰ ਕੌਣ ਹੈਗਾ? ਜੇ ਮਾਧੋਪੁਰ ਹੈੱਡਵਰਕਸ ਟੁੱਟਦਾ ਹੈ, ਜਿਹੜਾ ਕਿ ਛੇ ਲੱਖ ਪਾਣੀ ਲੰਘਣ ਦੀ ਉੱਥੇ ਸਮਰੱਥਾ ਹੈ, ਜੇ ਉਹਦੇ ਗੇਟ ਨਹੀਂ ਖੋਲ੍ਹੇ ਜਾਂਦੇ ਤਾਂ ਉਹਦੇ ਲਈ ਦੋਸ਼ੀ ਕੋਈ ਨਾ ਕੋਈ ਤਾਂ ਹੈ, ਕਿਸੇ ਦੇ ਸਿਰ ਤਾਂ ਸਾਨੂੰ ਜ਼ਿੰਮੇਵਾਰੀ ਪਾਉਣੀ ਪਊ। ਜੇ ਕ੍ਰਿਸ਼ਨ ਕੁਮਾਰ ਇਮਾਨਦਾਰ ਨੇ, ਇਮਾਨਦਾਰੀ ਨਾਲ ਆਪਣਾ ਕੰਮ ਕਰਦੇ ਨੇ, ਤਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਟੈਕਨੀਕਲ ਡਿਸੀਜਨ ਨੇ, ਤਕਨੀਕੀ ਫੈਸਲੇ ਨੇ, ਉਹ ਕਿਹਨੇ ਲੈਣੇ ਨੇ? ਕੀ ਉਹ ਇਰੀਗੇਸ਼ਨ ਡਿਪਾਰਟਮੈਂਟ ਦੇ ਚੀਫ ਇੰਜੀਨੀਅਰ ਨੇ ਲੈਣੇ ਨੇ? ਕੀ ਕ੍ਰਿਸ਼ਨ ਕੁਮਾਰ ਜਿਹੜੇ ਇਮਾਨਦਾਰ ਅਫਸਰ ਨੇ ਉਹਨਾਂ ਨੇ ਲੈਣੇ ਨੇ? ਇਹਦਾ ਵੀ ਤਾਂ ਜਵਾਬਦੇਹੀ ਜਿਹੜੀ ਹੈ ਉਹ ਤੈਅ ਹੋਣੀ ਚਾਹੀਦੀ ਹੈ। ਇਮਾਨਦਾਰੀ ਇੱਕ ਥਾਂ ਤੇ, ਕੰਮ ਕਰਨਾ ਇੱਕ ਥਾਂ ਤੇ, ਦੋਨੋਂ ਗੱਲਾਂ ਦਾ ਵੱਖੋ ਵੱਖਰਾ ਇੱਕ ਫਰਕ ਹੈਗਾ। ਤੇ ਇਸ ਲਈ ਜੇ ਭਾਖੜਾ ਡੈਮ ਦੇ ਵਿੱਚੋਂ ਫਲੱਡ ਗੇਟ ਖੋਲ੍ਹ ਕੇ ਇੰਨਾ ਵੱਡੀ ਪੱਧਰ ਤੇ ਪਾਣੀ ਛੱਡਿਆ ਜਾਂਦਾ ਹੈ, ਜੇ ਪਹਿਲਾਂ ਹੌਲੀ ਹੌਲੀ ਪਾਣੀ ਸਾਰੇ ਡੈਮਾਂ ਦੇ ਵਿੱਚੋਂ ਛੱਡਿਆ ਜਾਂਦਾ, ਕੀ ਏਡੀ ਵੱਡੀ ਤਬਾਹੀ ਤੋਂ ਅਸੀਂ ਬਚ ਸਕਦੇ ਸੀ? ਇਸ ਸਾਰੇ ਮਾਮਲੇ ਦੀ ਜਾਂਚ ਕੌਣ ਕਰੂਗਾ? ਇਸ ਸਾਰੇ ਮਾਮਲੇ ਦੀ ਜਾਂਚ ਜਾਂ ਤਾਂ ਪੰਜਾਬ ਸਰਕਾਰ ਕਰ ਸਕਦੀ ਹੈ ਜਾਂ ਕੇਂਦਰ ਸਰਕਾਰ ਕਰ ਸਕਦੀ ਹੈ ਜਾਂ ਕੋਈ ਹੋਰ ਜਿਹੜਾ ਅਸੀਂ ਕਹਿ ਦਈਏ ਵੀ ਅਦਾਲਤ ਕੋਈ ਫੈਸਲਾ ਲੈ ਸਕਦੀ ਹੈ। ਆਖਰ ਪੰਜਾਬ ਦਾ ਪੰਦਰਾਂ ਸੌ ਦੇ ਕਰੀਬ ਪਿੰਡ ਜਿਹੜਾ ਹੈ ਉਹ ਹੜ੍ਹਾਂ ਦੇ ਵਿੱਚ ਇਸ ਵੇਲੇ ਪੂਰੀ ਤਰ੍ਹਾਂ ਡੁੱਬਿਆ ਹੋਇਆ ਹੈ।
ਦੋ ਢਾਈ ਦਰਜਨ ਦੇ ਕਰੀਬ ਲੋਕ ਨੇ ਜਿਹੜੇ ਉਹ ਹੜ੍ਹਾਂ ਦੀ ਭੇਂਟ ਚੜ੍ਹ ਗਏ, ਉਹਨਾਂ ਦੀਆਂ ਮੌਤਾਂ ਹੋ ਗਈਆਂ ਨੇ। ਲੱਖਾਂ ਦੁਧਾਰੂ ਪਸ਼ੂ ਜਿਹੜਾ ਉਹ ਕਿਸਾਨਾਂ ਦਾ ਜਿਹੜਾ ਉਹ ਪਾਣੀ ਦੇ ਵਿੱਚ ਹੜ੍ਹ ਗਿਆ। ਅਸੀਂ ਸਮਝ ਸਕਦੇ ਹਾਂ ਕਿੰਨਾ ਨੁਕਸਾਨ ਹੋਊ। ਲੋਕਾਂ ਦਾ ਕੀਮਤੀ ਸਮਾਨ ਜਿਹੜਾ ਹੈ, ਕਣਕ, ਹੋਰ ਕਿੰਨਾ ਸਮਾਨ ਜਿਹੜਾ ਹੈ, ਲੀੜਾ ਕੱਪੜਾ ਸਾਰਾ ਹੜ੍ਹਾਂ ਦੇ ਵਿੱਚ ਪਾਣੀ ਦੇ ਵਿੱਚ ਪਿਆ, ਉਹਨਾਂ ਦੇ ਘਰਾਂ ਦੇ ਵਿੱਚ ਪਿਆ ਤੇ ਲੋਕ ਰਾਹਤ ਕੈਂਪਾਂ ਕੈਂਪਾਂ ਦੇ ਵਿੱਚ ਰਹਿ ਰਹੇ ਨੇ। ਲੋਕ ਆਪਣੇ ਘਰ ਛੱਡਣ ਲਈ ਮਜਬੂਰ ਹੋ ਗਏ ਨੇ ਤੇ ਇਨ ਇਸ ਵੱਡੀ ਭਿਆਨਕ ਤਰਾਸਦੀ ਅਰਬਾਂ ਰੁਪਏ ਦੇ ਨੁਕਸਾਨ ਲਈ ਕੋਈ ਤਾਂ ਜ਼ਿੰਮੇਵਾਰ ਹੋਣਾ ਚਾਹੀਦਾ ਨਾ। ਸਿਰਫ ਸਿਰਫ ਕੁਦਰਤੀ ਆਫਤ, ਨੈਚੁਰਲ ਕਲੈਮਿਟੀ ਕਹਿ ਕੇ ਸਾਰਾ ਦੋਸ਼ਾਂ ਤੋਂ ਪੱਲਾ ਝਾੜ ਲੈਣਾ ਇਹ ਵੀ ਠੀਕ ਨਹੀਂ। ਆਫਟਰ ਆਲ ਡੈਮਾਂ ਤੋਂ ਪਾਣੀ ਹੌਲੀ ਹੌਲੀ ਕਿਉਂ ਨਹੀਂ ਛੱਡਿਆ ਗਿਆ? ਇਸ ਮਾਮਲੇ ਦੀ ਜਾਂਚ ਕਰਵਾ ਲੈਣੀ ਚਾਹੀਦੀ ਹੈ ਸਰਕਾਰ ਨੂੰ, political ਲੀਡਰਸ਼ਿਪ ਨੂੰ ਸਗਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਲੈਣਾ ਚਾਹੀਦਾ। ਹੁਣ ਗੱਲ ਕਰਦੇ ਹਾਂ harmeet singh pathanmajra ਦੀ ਗ੍ਰਿਫਤਾਰੀ ਦੀ। harmeet singh pathanmajra ਤੇ ਦੋਸ਼ ਬਹੁਤ ਦੇਰ ਪਹਿਲਾਂ ਲੱਗੇ ਸੀ ਕਿ ਉਹਨਾਂ ਇੱਕ ਔਰਤ ਨੇ ਦੋਸ਼ ਲਾਏ ਸੀ ਆ ਕੇ ਬਾਹਰ ਕਿ ਮੇਰੇ ਨਾਲ ਇਹਨਾਂ ਦੇ ਸੰਬੰਧ ਸੀ ਤੇ ਮੈਨੂੰ ਵਿਆਹ ਦਾ ਝਾਂਸਾ ਦੇ ਕੇ ਜਾਂ ਵਿਆਹ, ਦੂਜਾ ਵਿਆਹ ਕਰਾ ਕੇ ਮੇਰੇ ਨਾਲ ਧੋਖਾਧੜੀ ਕੀਤੀ ਹੈ। ਤੇ ਅੱਜ ਪਟਿਆਲਾ ਪੁਲਿਸ ਵੱਲੋਂ ਉਹਨਾਂ ਨੂੰ ਹਰਿਆਣਾ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ। ਇਸ ਗ੍ਰਿਫਤਾਰੀ ਸੰਬੰਧੀ ਪੁਲਿਸ ਵੱਲੋਂ ਕੋਈ ਦਾਅਵਾ ਨਹੀਂ ਕੀਤਾ ਗਿਆ, ਪੁਲਿਸ ਵੱਲੋਂ ਕੋਈ ਐਲਾਨ ਨਹੀਂ ਕੀਤਾ ਗਿਆ, ਕੋਈ ਪ੍ਰਗਟਾਵਾ ਨਹੀਂ ਕੀਤਾ ਗਿਆ। harmeet singh pathanmajra ਨੇ ਖੁਦ ਇਸ ਦੀ ਜਾਣਕਾਰੀ ਦਿੱਤੀ ਹੈ, ਜੋ ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣ ਸਕਦੇ ਹੋ।
ਮੈਂ ਜਿਹੜਾ ਆਪਾਂ ਕੱਲ੍ਹ ਆਵਾਜ਼ ਚੁੱਕੀ ਸੀ ਵੀ ਕ੍ਰਿਸ਼ਨ ਕੁਮਾਰ ਜਿਹੜਾ ਉਹ ਬਿਲਕੁਲ ਮਾੜਾ ਅਫਸਰ ਹੈ ਤੇ ਉਹਨੇ ਉਹਦੀ ਨਲਾਇਕੀ ਨਾਲ ਸਾਰਾ ਕੁਝ ਹੋਇਆ। ਉਹ ਤੋਂ ਬਾਅਦ ਕੱਲ੍ਹ ਮੇਰੀ ਜਿਹੜੀ ਵੀਡੀਓ ਲਾਈਵ ਹੋਈਆਂ ਸੀ, ਮੇਰੇ ਗਨਮੈਨ ਵਾਪਸ ਲਏ ਗਏ ਤੇ ਹੁਣ ਤਿੰਨ ਸੌ ਛਿਹੱਤਰ ਦਾ ਮੇਰੇ ਤੇ ਪਰਚਾ ਕਰਤਾ ਉਹਨਾਂ ਨੇ ਤੇ ਪ- ਪੰਜਾਬ ਪੁਲਿਸ ਮੈਨੂੰ ਇੱਥੋਂ ਲੈਣ ਆਈ ਹਰਿਆਣੇ ਚੋਂ, ਤਕਰੀਬਨ ਸਾਰੇ ਜਣੇ ਜਿੰਨੇ ਵੀ ਇਹਨਾਂ ਨੇ ਰਾਤ ਪੁਰਾਣਾ ਜਿਹੜਾ ਮੈਂ ਤਕਰੀਬਨ ਮੇਰਾ ਹਾਈ ਕੋਰਟ 'ਚ ਵੀ ਕੇਸ ਚੱਲਦਾ ਸੀ, ਉਹਦੇ ਤੇ ਦੋ ਪਰਚੇ ਦਰਜ ਆ ਮੈਡਮ ਦੇ। ਮੇਰੇ ਤੇ ਜਿਹੜਾ ਇਹਨਾਂ ਨੇ ਕੀਤਾ ਉਹ ਅੱਜ ਨਜਾਇਜ਼ ਕਰਤਾ ਪਰਚਾ ਦਰਜ। ਮੈਂ ਅੱਜ ਸਾਰੇ ਪੰਜਾਬ ਵਾਸੀਆਂ ਨੂੰ, ਸੱਜਣਾ ਮਿੱਤਰਾਂ ਨੂੰ, ਇਹ ਤੁਹਾਡੇ ਭਰਾ ਨੂੰ ਜਿਹੜਾ ਜੋ ਵੀ ਹੋਇਆ ਇਹ ਪੰਜਾਬ ਦੀ ਆਵਾਜ਼ ਚੁੱਕਣ ਦੀ, ਜਿਹੜੇ ਲੋਕਾਂ ਦੇ ਸੀ ਵੀ ਇਹਨਾਂ ਦਿੱਲੀ ਵਾਲਿਆਂ ਦੇ ਖਿਲਾਫ ਕੋਈ ਜੋ ਵੀ ਬਣਦਾ ਆ ਬਈ ਉੱਠੇ ਕੋਈ ਮਰਦ ਕੋਈ ਵੀ ਉੱਠ ਕੇ ਆਣ ਕੇ ਪੰਜਾਬ ਦੀ ਗੱਲ ਕਰੇ, ਤੇ ਤੁਹਾਡਾ ਭਰਾ ਨੇ ਆਪਦਾ ਕੈਰੀਅਰ ਦਾਅ ਤੇ ਲਾ ਕੇ ਇਹ ਪੰਜਾਬ ਵਾਸਤੇ ਮੁੱਦਾ ਚੁੱਕਿਆ। ਤੇ ਮੈਂ ਸਾਰੇ ਐਮਐਲਏ ਨੂੰ, ਮੰਤਰੀਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ, ਅੱਜ ਜੇ ਤੁਸੀਂ ਨਾ ਜਾਗੇ ਤੇ ਤੁਹਾਡਾ ਕੱਖ ਨਹੀਂ ਬਣਨਾ। ਤੇ ਆ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਆਲ ਪੰਜਾਬ ਜਿੱਥੇ ਜਿੱਥੇ ਵੀ ਮੇਰੇ ਸੱਜਣ ਮਿੱਤਰ ਬੈਠੇ, ਪੰਜਾਬ ਹਰਿਆਣਾ ਜਿੱਥੇ ਵੀ, ਜਿਹੜੇ ਕੋਈ ਮੈਨੂੰ ਪਿਆਰ ਕਰਦੇ ਆ ਤੇ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ, ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਉਹ ਬਿਲਕੁਲ ਨਾ ਆਉਣ, ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ, ਆਵਾਜ਼ ਚੁੱਕੀ ਪੰਜਾਬ ਦੀ, ਤੇ ਅੱਜ ਮੈਨੂੰ ਤੁਹਾਡੀ ਸਾਰਿਆਂ ਦੀ ਲੋੜ ਆ। ਟਰੈਕਟਰ, ਟਰਾਲੀਆਂ, ਗੱਡੀਆਂ, ਬੱਸਾਂ ਜੋ ਵੀ ਤੁਹਾਡੇ ਕੋਲ ਹੈਗਾ, ਪਟਿਆਲਾ ਐਸਐਸਪੀ ਤੇ ਡੀਸੀ ਦਫ਼ਤਰ ਆਪਾਂ ਸਾਰਾ ਘੇਰਨਾ। ਤੇ ਤੁਹਾਨੂੰ ਬੇਨਤੀ ਇਹਨੂੰ ਵੱਧ ਤੋਂ ਵੱਧ ਲਾਈਵ ਕਰਕੇ, ਵੱਧ ਤੋਂ ਵੱਧ ਲੋਕਾਂ ਨੂੰ ਸੁਨਾਹ ਦੇ ਕੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਉੱਥੇ ਮੇਰਾ ਸਾਥ ਦਿਓ, ਤਾਂ ਕਿ ਆਪਾਂ ਇਸ ਜਿਹੜੀ ਗੂੰਗੀ ਸਰਕਾਰ ਇਹਨੂੰ ਉਠਾ ਸਕੀਏ ਤੇ ਜਿਹੜੇ ਇਹਨਾਂ ਦੇ ਦਿਮਾਗ 'ਚ ਚੁਰਾਨਵੇਂ ਐਮਐਲਏ ਵੜੇ ਆ, ਉਹ ਦਿਮਾਗ ਵਾਲਾ ਕੀੜਾ ਕੱਢ ਸਕੀਏ ਵੀ ਜੇ ਐਮਐਲਏ ਉੱਠ ਪੈਣ, ਇੱਕ ਤੇ ਪਰਚਾ ਦੂਜੇ ਤੋਂ ਇਹਦੇ ਮੈਨੂੰ ਦਬਾਉਣਗੇ। ਮੈਂ ਦਬਦਾ ਤੇ ਹੈ ਨਹੀਂ, ਤੁਹਾਡਾ ਸਾਰਿਆਂ ਦਾ ਭਰਾਵਾਂ ਦਾ ਆਸ਼ੀਰਵਾਦ ਆ। ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ, ਵੱਧ ਤੋਂ ਵੱਧ ਮੇਰੇ ਤੇ ਪਰਚੇ ਹੋਰ ਕਰ ਸਕਦੇ ਆ, ਮੈਂ ਜੇਲ੍ਹ 'ਚ ਰਹਿ ਸਕਦਾ, ਪਰ ਮੇਰੀ ਜਿਹੜੀ ਆਵਾਜ਼ ਆ ਉਹਨੂੰ ਨਹੀਂ ਕੋਈ ਦਬਾ ਸਕਦਾ। ਤੇ ਤੁਹਾਨੂੰ ਬੇਨਤੀ ਆ ਸਾਰੇ ਉੱਥੇ ਵੱਧ ਤੋਂ ਵੱਧ ਪਹੁੰਚੋ। ਕੰਮ ਮੈਨੂੰ ਪਤਾ ਹੁੰਦਾ ਸਾਰਿਆਂ ਨੂੰ ਹੁੰਦਾ, ਮੀਂਹ ਕਣੀ ਆ, ਪਰ ਜੇ ਅੱਜ ਤੁਹਾਡੀ ਮੈਨੂੰ ਲੋੜ ਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਤੇ ਤੁਸੀਂ ਸਾਰੇ ਜਣੇ ਅੱਜ ਉੱਥੇ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਘੇਰੋ, ਇਹਨਾਂ ਨੂੰ ਸਵਾਲ ਕਰੋ, ਪੁੱਛੋ ਵੀ ਇੱਕ ਬੰਦੇ ਨੇ ਆਵਾਜ਼ ਚੁੱਕੀ ਆ, ਬਾਹਰਲੇ ਸਾਡੇ ਤੇ ਆਣ ਕੇ ਰਾਜ ਕਰਨਗੇ ਦਿੱਲੀ ਵਾਲੇ। ਜਿਹੜੇ ਦਿੱਲੀ ਵਾਲੇ ਮੈਂ ਕਹਿ ਸਕਦਾ ਕਾਂਗਰਸ ਦਾ ਵੀ ਰਾਜ ਰਿਹਾ, ਬੀਜੇਪੀ ਦਾ ਵੀ ਰਾਜ ਰਿਹਾ, ਉਹਨਾਂ ਨੇ ਤਾਂ ਕਦੀ ਇੰਨੀ ਇੰਟਰਫੇਰੈਂਸ ਆਣ ਕੇ ਆਪਦੀਆਂ ਸਟੇਟਾਂ 'ਚ ਕੀਤੀ ਨਹੀਂ। ਇਹਨਾਂ ਨੂੰ ਕੋਈ ਜ਼ਿਆਦਾ ਚਾਅ ਚੜਿਆ ਆ, ਇਹਨਾਂ ਨੂੰ ਕੋਈ ਜ਼ਿਆਦਾ ਆ ਵੀ ਅਸੀਂ ਕੋਈ ਵੱਖਰਾ ਕਰਕੇ ਦਿਖਾਵਾਂਗੇ ਲੋਕਾਂ ਨੂੰ ਵੀ ਸਾਡੇ ਪੰਜਾਬ ਵਾਲੇ ਭੋਲੇ ਭਾਲੇ ਵੀ ਇਹਨਾਂ ਨੂੰ ਰਾਜ ਨਹੀਂ ਕਰਨਾ ਆਉਂਦਾ। ਇਸ ਕਰਕੇ ਜੇ ਅੱਜ ਤੁਸੀਂ ਮੇਰੇ ਨਾਲ ਖੜੋਗੇ ਤੇ ਮੈਂ ਮਹਾਰਾਜ ਤੋਂ ਡਰ ਕੇ ਇਹਨਾਂ ਦਾ ਤਖਤਾ ਪਲਟ ਸਕਦਾ। ਅੱਜ ਤੁਹਾਡਾ ਸਾਥ ਦੀ ਲੋੜ ਆ, ਅੱਜ ਮੇਰਾ ਸਾਥ ਦੇ ਦਿਓ ਤੇ ਤੁਹਾਡਾ ਭਰਾ ਹਮੇਸ਼ਾ ਤੁਹਾਡਾ ਰੈਡੀ ਰਹੂੰਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹੁਣ ਤੁਸੀਂ ਸੁਣਿਆ harmeet singh pathanmajra ਨੇ ਦੱਸਿਆ ਕਿ ਉਹਨਾਂ ਨੂੰ ਕਿਵੇਂ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਇਹਦੇ ਨਾਲ ਹੀ ਤੁਸੀਂ ਇਹ ਵੀ ਸੁਣੋ ਕਿ ਉਹਨਾਂ ਨੇ ਰਾਤੀਂ ਟਵਿੱਟਰ ਤੇ ਇਹ ਪ੍ਰਗਟਾਵੇ ਕੀਤੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਜੇ ਕੋਈ ਨਿਸ਼ਾਨਾ ਬਣਾਊਗਾ ਤਾਂ ਉਹ ਦੇਖ ਲਊਗਾ। ਤੇ ਉਹਨਾਂ ਨੇ ਇਹ ਵੀ ਕਿਹਾ, ਇਹ ਵੀ ਐਲਾਨ ਕੀਤਾ ਸੀ ਕਿ ਐਸਐਸਪੀ ਪਟਿਆਲਾ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ ਤੇ ਘਿਰਾਓ ਕਰਨ ਤੋਂ ਪਹਿਲਾਂ ਹੀ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ।
ਮੈਂ ਇੱਕ ਮੈਸੇਜ ਦੇਣਾ ਚਾਹੁੰਦਾ, ਜਿਹੜੇ ਅਫਸਰ ਲੌਬੀ ਥੋੜਾ ਜਿਹਾ ਫੜਫੜਕਣ ਆਉਣ ਲੱਗੀ ਆ, ਵਲ ਪੈਣ ਲੱਗਾ ਟਾਈਮ ਨਹੀਂ ਲੱਗਣਾ। ਬਾਬੇ ਬੁੱਢੇ ਨੇ ਜੇ ਮੇਰੀ ਸੁਣ ਲਈ, ਜਿਹੜੇ ਨੇ ਅੱਜ ਜ਼ਿਆਦਾ ਆਪਣਾ ਆਪ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਕਿਹਾ ਵੀ ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ, ਆਪਣੇ ਨੰਬਰ ਬਣਾਉਣ ਦੇ ਚੱਕਰ 'ਚ, ਜਿੱਦਣ ਪੁੱਤ ਮੇਰਾ ਹੱਥ ਪੈ ਗਿਆ ਨਾ ਤਾਂ ਮੈਂ ਨਾਨੀ ਯਾਦ ਕਰਾਉਂਗਾ ਸਭ ਨੂੰ। ਇਹ ਸੋਚ ਲਿਓ, ਹੱਥ ਉੱਤੇ ਪਾਇਓ, ਸੱਚਾਈ ਤੇ ਰਹੋ। ਮੈਨੂੰ ਕੋਈ ਡਰ ਨਹੀਂ, ਜੇ ਮੈਂ ਗਲਤ ਹੋਊਂਗਾ ਉੱਥੇ ਮੇਰੇ ਤੇ ਪਰਚਾ ਕਰੋ, ਨੋ ਪ੍ਰੋਬਲਮ ਆ। ਜੇ ਕਿਸੇ ਦੀ ਚੁੱਕਣਾ ਜਾ ਕੇ ਕੋਈ ਗੜਬੜ ਇਹਨਾਂ ਦੇ ਆਖੇ ਕੀਤੀ ਦਿੱਲੀ ਵਾਲਿਆਂ ਦੇ ਜਾਂ ਦੂਜਿਆਂ ਦੇ, ਤੇ ਆਪਣਾ ਹਿਸਾਬ ਲਾ ਲਿਓ। ਇਹ ਹਰਦੇਵ ਸਿੰਘ ਨਾ ਮੈਂ ਬੋਰਡ ਮੇ ਐਸੇ ਫਿੱਟ ਕਰੂੰਗਾ ਨਾ ਜੁਗਾੜ ਤੇ ਯਾਦ ਕਰੋਗੇ ਵੀ ਤੁਹਾਡਾ ਬਣਿਆ ਕੀ ਆ। ਇਹ ਤੁਹਾਨੂੰ ਮੈਂ ਦੱਸਦਾ, ਜਿਹੜੇ ਹੁਣ ਤੁਸੀਂ ਆ ਮੈਨੂੰ ਲੱਗਾ ਪਤਾ ਅਫਸਰ ਲੌਬੀ ਤੋਂ ਵੀ ਜਿਹੜੇ ਤੁਸੀਂ ਆਪਣਾ ਆਪ ਵਿਖਾਉਣ ਲੱਗੇ ਹੋ, ਜੇ ਕੋਈ ਗਲਤ ਕਦਮ ਚੁੱਕਿਆ ਆਪਣੀਆਂ ਲੱਤਾਂ ਭਾਰ ਬਾਅਦ ਚ ਝੱਲਦੀਆਂ ਇਹ ਵੇਖ ਲਿਓ ਤੇ ਤੁਹਾਡੇ ਨਾਲ ਕੀ ਹੋਣੀ ਆ ਇਹਦਾ ਇਹਨਾਂ ਨੇ ਬਾਅਦ ਚ ਕਿਸੇ ਨੇ ਖੜਨਾ ਨਹੀਂ। ਇਹ ਹਮੇਸ਼ਾ ਜਿਹੜੇ ਆਪਣੇ ਐਮਐਲਏ ਦੇ ਨਹੀਂ ਬਣੇ, ਇਹ ਤੁਹਾਡੇ ਨਹੀਂ ਬਣੇ, ਤੁਸੀਂ ਅਫਸਰ ਅਫਸਰ ਰਹਿਣਾ। ਤੇ ਤੁਹਾਨੂੰ ਮੈਂ ਇੱਕੋ ਬੇਨਤੀ ਕਰਦਾ, ਪੰਜਾਬ ਦੇ ਹੋ, ਪੰਜਾਬ ਨਾਲ ਖੜ ਜਿਓ। ਜੇ ਜ਼ਮੀਰ ਮਰ ਗਈ ਆ ਫਿਰ ਜੋ ਮਰਜ਼ੀ ਕਰ ਲਿਓ, ਤੇ ਜਿਹੜਾ ਭਾਜੀ ਪਾਊਗਾ ਇੱਕੀਆਂ ਦੀ ਇਕਵੰਜਾ ਵੜੂਗਾ। ਇਹ ਤੁਹਾਡਾ ਭਰਾ ਦਾ ਵਾਅਦਾ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗ੍ਰਿਫਤਾਰੀ ਫਰਾਰ,
ਦੋਸਤੋ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅੰਤ ਦੇ ਵਿੱਚ ਤੁਹਾਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਜਿਸ ਤਰ੍ਹਾਂ ਅੱਜ ਸਵੇਰ ਦੀਆਂ ਖਬਰਾਂ ਆ ਰਹੀਆਂ ਨੇ, ਜੋ ਘਟਨਾਕ੍ਰਮ ਸਾਰਾ ਵਾਪਰਿਆ ਵੀ ਲੰਘੀ ਰਾਤ harmeet singh pathanmajra ਤੇ ਪਰਚਾ ਦਰਜ ਹੁੰਦਾ ਹੈ। ਅੱਜ ਸਵੇਰੇ ਦਿਨ ਚੜ੍ਹਨ ਤੋਂ ਬਾਅਦ ਇਹ ਖਬਰਾਂ ਆ ਰਹੀਆਂ ਨੇ ਕਿ ਉਹਨਾਂ ਨੂੰ ਪਟਿਆਲਾ ਪੁਲਿਸ ਨੇ ਹਰਿਆਣਾ ਵਿੱਚੋਂ ਕਿਤੋਂ ਗ੍ਰਿਫਤਾਰ ਕੀਤਾ ਹੈ। ਨਾਲ ਹੀ ਖਬਰਾਂ ਇਹ ਆਉਣ ਲੱਗੀਆਂ ਕਿ ਉਹ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਫਰਾਰ ਹੋ ਗਏ, ਭੱਜ ਗਏ ਨੇ। ਸਭ ਤੋਂ ਵੱਡੀ ਮਹੱਤਵਪੂਰਨ ਗੱਲ ਇਹ ਹੈ ਵੀ ਜਦੋਂ ਤੱਕ ਅਸੀਂ ਇਹ ਖਬਰ ਤਿਆਰ ਕਰ ਰਹੇ ਹਾਂ, ਜਦੋਂ ਤੱਕ ਤੁਹਾਡੇ ਤੱਕ ਪਹੁੰਚੂਗੀ, ਉਦੋਂ ਤੱਕ ਪੁਲਿਸ ਵੱਲੋਂ ਅਧਿਕਾਰਤ ਤੌਰ ਤੇ ਕਿਸੇ ਵੀ ਤਰ੍ਹਾਂ ਦਾ ਵਰਸ਼ਨ ਨਹੀਂ ਦਿੱਤਾ ਜਾ ਰਿਹਾ, ਸਿਰਫ ਸੂਤਰਾਂ ਦੇ ਹਵਾਲੇ ਨਾਲ ਖਬਰਾਂ ਆ ਰਹੀਆਂ ਨੇ। ਜੇ ਇੱਕ ਐਮਐਲਏ ਤੇ ਇਸ ਤਰ੍ਹਾਂ ਦੇ ਸੰਗੀਨ ਦੋਸ਼ ਲੱਗੇ ਨੇ, ਸੰਗੀਨ ਅਪਰਾਧ ਦੇ ਵਿੱਚ ਘਿਰਿਆ ਹੋਇਆ, ਪੁਲਿਸ ਉਹਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ, ਤਾਂ ਪੁਲਿਸ ਦਾ ਇਹ ਫਰਜ਼ ਬਣਦਾ ਹੈ, ਮੁੱਢਲੀ ਡਿਊਟੀ ਬਣਦੀ ਹੈ ਕਿ ਜੋ ਵੀ ਘਟਨਾਕ੍ਰਮ ਹੈ ਅਧਿਕਾਰਤ ਤੌਰ ਤੇ ਉਸ ਬਾਰੇ ਜਾਣਕਾਰੀ ਲੋਕਾਂ ਦੇ ਸਾਹਮਣੇ ਰੱਖੀ ਜਾਵੇ। ਹੁਣ ਸਵਾਲ ਦੋਸਤੋ ਇਹ ਉੱਠਦਾ ਹੈ ਕਿ ਕੀ ਕੋਈ ਵੀ ਵਿਅਕਤੀ ਜਿਹਨੇ ਕੋਈ ਅਪਰਾਧ ਕੀਤਾ ਹੋਵੇ, ਚਾਹੇ ਕਿਸੇ ਦੇ ਥੱਪੜ ਮਾਰਿਆ ਹੋਵੇ, ਚਾਹੇ ਕਿਸੇ ਦੀ ਲੱਤ ਬਾਂਹ ਤੋੜੀ ਹੋਵੇ, ਤੇ ਜੇ ਬਲਾਤਕਾਰ ਵਰਗਾ ਸੰਗੀਨ ਅਪਰਾਧ ਕਿਸੇ ਵਿਅਕਤੀ ਤੇ ਦਰਜ ਹੋਵੇ, ਤਾਂ ਕੀ ਉਸ ਨੂੰ ਗ੍ਰਿਫਤਾਰ ਉਸ ਵੇਲੇ ਹੀ ਕੀਤਾ ਜਾ ਸਕਦਾ ਹੈ ਜਦੋਂ ਉਹ ਕਿਸੇ ਵੱਡੇ ਵਿਅਕਤੀ ਦੇ ਖਿਲਾਫ ਮੂੰਹ ਖੋਲ੍ਹਦਾ ਹੈ? ਤਾਂ ਕੀ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਉਦੋਂ ਉਹ ਬੰਦਾ ਅਪਰਾਧੀ ਨਹੀਂ ਹੁੰਦਾ? ਉਦੋਂ ਉਸ ਵਿਅਕਤੀ ਦੇ ਖਿਲਾਫ ਕਾਰਵਾਈ ਨਹੀਂ ਹੋਣੀ ਚਾਹੀਦੀ? ਜਿਸ ਵੇਲੇ ਕੋਈ ਵੀ ਮਾਮਲਾ ਸਾਹਮਣੇ ਆਉਂਦਾ ਹੈ, ਕੋਈ ਵੀ ਦੋਸ਼ ਸਾਹਮਣੇ ਆਉਂਦਾ ਹੈ, ਜੇ ਉਹ ਦੋਸ਼ ਝੂਠੇ ਨੇ ਤਾਂ ਪੁਲਿਸ ਇਸ ਦੀ ਜਾਂਚ ਕਰੇ, ਇਸ ਦੀ ਤਹਿਕੀਕਾਤ ਕਰੇ, ਤਾਂ ਜੋ ਜਾਂਚ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਕਰਕੇ, ਚਾਹੇ harmeet singh pathanmajra ਹੈ, ਚਾਹੇ ਕੋਈ ਗੱਜਣ ਮਾਜਰਾ ਹੈ, ਚਾਹੇ ਕੋਈ ਜੌੜੇ ਮਾਜਰਾ ਹੈ, ਜੋ ਵੀ ਹੈ, ਚਾਹੇ ਕੋਈ ਮਜੀਠੀਆ ਹੈ, ਚਾਹੇ ਕੋਈ ਬਾਦਲ ਹੈ, ਜਿਸ ਕਿਸੇ ਤੇ ਜਨਤਕ ਜੀਵਨ ਦੇ ਵਿੱਚ ਰਹਿੰਦਿਆਂ ਕੋਈ ਐਮ ਐਲ ਏ, ਐਮ ਪੀ, ਕੋਈ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਕੋਈ ਸਰਪੰਚ, ਕੋਈ ਮੰਤਰੀ, ਜਿਸ ਕਿਸੇ ਤੇ ਇਹ ਇਸ ਤਰ੍ਹਾਂ ਦੇ ਸੰਗੀਨ ਦੋਸ਼ ਲਾਉਂਦੇ ਨੇ, ਆਫਟਰ ਆਲ ਉਹ ਪਬਲਿਕ ਸਰਵੈਂਟ ਨੇ, ਲੋਕਾਂ ਦੇ ਨੁਮਾਇੰਦੇ ਨੇ, ਲੋਕਾਂ ਦੇ ਵਿੱਚ ਫਿਰ ਉਹਨਾਂ ਨੇ ਦੁਬਾਰਾ ਵੋਟਾਂ ਲੈਣ ਜਾਣਾ ਹੈ, ਤੇ ਜੇ ਇਸ ਤਰ੍ਹਾਂ ਦੇ ਦੋਸ਼ ਲੱਗਦੇ ਨੇ ਉਦੋਂ ਹੀ ਦੋਸ਼ਾਂ ਦੀ ਪੁਣਛਾਣ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਣਾ ਚਾਹੀਦਾ ਹੈ। ਕੀ ਪਰਚਾ ਦਰਜ ਕਰਕੇ ਉਸ ਬੰਦੇ ਤੇ ਇਹ ਇੱਕ ਤਲਵਾਰ ਲਟਕਦੀ ਰੱਖੀ ਜਾਂਦੀ ਹੈ ਕਿ ਜਦੋਂ ਵੀ ਇਹ ਕਦੇ ਬੋਲੂਗਾ ਉਹਨੂੰ ਝੱਟ ਫੜ ਲਿਆ ਜਾਊਗਾ? ਜੇ ਸਾਡੀ ਪੁਲਿਸ ਇੰਨੀ ਹੀ ਬਹਾਦਰ ਹੈ ਤਾਂ ਰਾਜਜੀਤ ਸਿੰਘ, ਜਿਸ ਤੇ ਐਨ ਡੀ ਪੀ ਐਸ ਐਕਟ ਦਾ ਪਰਚੇ ਦਰਜ ਨੇ, ਨਸ਼ਿਆਂ ਦੀ ਤਸਕਰੀ ਨਾਲ ਸੰਬੰਧਿਤ ਸੰਗੀਨ ਅਪਰਾਧ ਦੇ ਪਰਚੇ ਦਰਜ ਹੋਣ, ਉਹ ਅਜੇ ਤੱਕ ਪੁਲਿਸ ਨੂੰ ਲੱਭੇ ਹੀ ਨਾ। ਸਾਡੀ ਅੱਸੀ ਹਜ਼ਾਰ ਪੁਲਿਸ ਨੂੰ ਰਾਜਜੀਤ ਸਿੰਘ ਦਾ ਅਜੇ ਤੱਕ ਕੋਈ ਖੁਰਾ ਖੋਜ ਨਹੀਂ ਮਿਲਿਆ। ਡੀਐਸਪੀ ਗੁਰਸ਼ ਗੁਰਸ਼ੇਰ ਸਿੰਘ ਦਾ ਮਾਮਲਾ ਸਾਡੇ ਸਾਹਮਣੇ ਹੈ, ਉਹ ਵੀ ਪੁਲਿਸ ਨੂੰ ਹਜੇ ਤੱਕ ਹੱਥ ਨਹੀਂ ਲੱਗਿਆ। ਉਹਦੇ ਤੇ ਦੋਸ਼ ਇਹ ਸੀ ਕਿ ਇੱਕ ਨਾਮੀ ਗੈਂਗਸਟਰ ਜਿਹੜਾ ਨੈਸ਼ਨਲ ਨਹੀਂ ਇੰਟਰਨੈਸ਼ਨਲ ਪੱਧਰ ਤੇ ਜਿਹੜਾ ਪ੍ਰਸਿੱਧ ਹੈ, ਉਸ ਦੀ ਇੰਟਰਵਿਊ ਕਰਾਉਣ ਦੇ ਦੋਸ਼ ਜਿਹੜੇ ਹੈ ਉਸ ਡੀਐਸ ਡੀਐਸਪੀ ਤੇ ਲੱਗਦੇ ਨੇ, ਉਹ ਵੀ ਪੁਲਿਸ ਦੇ ਹੱਥ ਨਹੀਂ ਲੱਗਦਾ। ਕਿ ਜਿਹੜੇ ਅਜਿਹੇ ਮਾਮਲੇ ਨੇ ਸਿਰਫ ਇਸ ਕਰਕੇ ਦਰਜ ਕੀਤੇ ਜਾਂਦੇ ਨੇ ਕਿ ਜਦੋਂ ਕੋਈ ਇਹ ਬੰਦਾ ਮੂੰਹ ਖੋਲੂਗਾ, ਸਰਕਾਰ ਦੇ ਖਿਲਾਫ ਬੋਲੂਗਾ ਜਾਂ ਕਿਸੇ ਵੱਡੇ ਬੰਦੇ ਦੇ ਖਿਲਾਫ ਬੋਲੂਗਾ, ਉਦੋਂ ਹੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾ ਸਕਦੀ ਹੈ। ਇਹ ਵੀ ਇੱਕ ਚਰਚਾ ਦਾ ਵਿਸ਼ਾ ਜਿਹੜਾ ਇਹ ਇਸ ਵੇਲੇ ਬਣਿਆ ਹੋਇਆ ਹੈ। ਹੁਣ ਗੱਲ ਕਰਦੇ ਹਾਂ ਇਰੀਗੇਸ਼ਨ ਵਿਭਾਗ ਦੀ ਕਿ ਇਰੀਗੇਸ਼ਨ ਵਿਭਾਗ ਅਕਸਰ ਸੁਰਖੀਆਂ ਦੇ ਵਿੱਚ ਕਿਉਂ ਰਹਿੰਦਾ ਹੈਗਾ। ਪੰਜਾਬ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਤਾਂ ਉਸ ਵੇਲੇ ਦੋਸ਼ ਲੱਗੇ ਸੀ ਕਿ ਇੱਕੋ ਠੇਕੇਦਾਰ ਨੂੰ ਵੱਡੀ ਪੱਧਰ ਤੇ ਕੰਟਰੈਕਟ ਜਿਹੜੇ ਨੇ ਉਹ ਦਿੱਤੇ ਗਏ। ਬੜਾ ਰੌਲਾ ਪਿਆ, ਬੜਾ ਹੋ ਹੱਲਾ ਮਚਿਆ ਵੀ ਜੀ ਸੈਂਕੜੇ ਨਹੀਂ ਹਜ਼ਾਰਾਂ ਕਰੋੜ ਦਾ ਰੁਪਇਆ ਜਿਹੜਾ ਘਪਲਾ ਇਸ ਮਹਿਕਮੇ ਦੇ ਵਿੱਚ ਹੋਇਆ ਤੇ I S ਅਫਸਰਾਂ ਨੇ ਵੀ ਇਸ ਘਪਲੇ ਦੇ ਵਿੱਚ ਹੱਥ ਰੰਗੇ ਨੇ। ਇੰਜੀਨੀਅਰਿੰਗ ਜਿਹੜੇ ਵਿੰਗ ਦੇ ਬੰਦੇ ਹੁੰਦੇ ਨੇ, ਚਾਹੇ ਕੋਈ ਐਸ ਸੀ ਐਕਸ਼ਨ ਜਿਹੜੇ ਆ ਚੀਫ ਨੇ, ਉਹਨਾਂ ਨੇ ਵੀ ਹੱਥ ਰੰਗੇ ਨੇ ਤੇ ਵੱਡੀ ਪੱਧਰ ਤੇ ਜਿਹੜਾ ਉਹ ਘਪਲਾ ਹੁੰਦਾ। ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਦੀ ਹੈ, ਕੈਪਟਨ ਅਮਰਿੰਦਰ ਸਿੰਘ ਜਿਹੜੇ ਆ ਉਸ ਸਰਕਾਰ ਦੇ ਮੁਖੀ ਹੁੰਦੇ ਨੇ। ਜਿਹੜੀ ਸਰਕਾਰ ਬਣਦੀ ਹੈ ਚੰਦ ਹਫ਼ਤਿਆਂ ਦੇ ਵਿੱਚ ਹਰ ਤਰ੍ਹਾਂ ਦਾ ਮਾਫੀਆ ਖਤਮ ਕਰਨ, ਨਸ਼ੇ ਖਤਮ ਕਰਨ ਦੀਆਂ ਸਹੁੰਆਂ ਖਾਂਦੇ ਹੈ, ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਮੁਖਾਤਬ ਹੋ ਕੇ, ਤੇ ਇੱਕ ਪਰਚਾ ਦਰਜ ਹੁੰਦਾ ਹੈ ਵੀ ਇੱਕ ਹਜ਼ਾਰ ਕਰੋੜ ਰੁਪਏ ਦਾ ਘਪਲਾ ਜੀ ਇਰੀਗੇਸ਼ਨ ਵਿਭਾਗ ਦੇ ਵਿੱਚ ਹੋਇਆ। ਠੇਕੇਦਾਰ ਗੁਰਿੰਦਰ ਸਿੰਘ ਭਾਪਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਮਹਿਕਮੇ ਨਾਲ ਜੁੜੇ ਅਨੇਕਾਂ ਹੀ ਇੰਜੀਨੀਅਰ ਜਿਹੜੇ ਨੇ ਉਹ ਗ੍ਰਿਫਤਾਰ ਹੁੰਦੇ ਨੇ। ਇਹ ਤੁਹਾਨੂੰ ਤੱਥ ਦੱਸਣ ਦਾ ਇੱਥੇ ਮਕਸਦ ਅਜੇ ਸੀ ਵੀ ਇਸ ਮਹਿਕਮੇ ਦੇ ਵਿੱਚ ਅਕਸਰ ਘਪਲੇ ਹੁੰਦੇ ਰਹੇ ਨੇ, ਘਪਲਿਆਂ ਦੀਆਂ ਰਿਪੋਰਟਾਂ ਹੁੰਦੀਆਂ ਰਹੀਆਂ ਨੇ। ਹੁਣ ਕੀ ਇਹ ਸਾਰਾ ਘਾਲਾ ਮਾਲਾ ਕੀ ਹੈ, ਕਿਉਂ ਇਸ ਵੇਲੇ ਫਿਰ ਇੱਕ ਵਾਰ ਇਹ ਮਹਿਕਮਾ ਸੁਰਖੀਆਂ ਦੇ ਵਿੱਚ ਆ ਗਿਆ ਹੈਗਾ? ਕਿਉਂਕਿ ਇਸ ਵੇਲੇ ਜੇ ਹੜ੍ਹਾਂ ਦੇ ਲਪੇਟੇ ਦੇ ਵਿੱਚ ਇਹ ਮਹਿਕਮਾ ਆਇਆ ਹੋਇਆ ਹੈ ਤਾਂ ਪਾਣੀ ਜਿਹੜਾ ਹੈ ਇਸ ਮਹਿਕਮੇ ਦੇ ਕੰਟਰੋਲ ਦੇ ਵਿੱਚ ਹੈ ਤੇ ਡਰੇਨੇਜ, ਡਰੇਨਾਂ ਦੀ, ਦਰਿਆਵਾਂ ਦੀ ਜੇ ਸਫਾਈ ਕਰਨੀ ਹੁੰਦੀ ਹੈ ਤਾਂ ਵੀ ਇਸ ਮਹਿਕਮੇ ਨੇ ਕਰਨੀ ਹੁੰਦੀ ਹੈਗੀ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲਾ ਕੀ ਰੁਖ ਅਖਤਿਆਰ ਕਰਦਾ ਹੈ, ਇਹ ਦੇਖਣ ਵਾਲੀ ਗੱਲ ਹੋਊ। ਜਿਸ ਤਰ੍ਹਾਂ ਦੀ ਲਲਕਾਰ, ਜਿਸ ਤਰ੍ਹਾਂ ਦੀ ਫਿਟਕਾਰ, ਜਿਸ ਤਰ੍ਹਾਂ ਦੀਆਂ ਗੱਲਾਂ harmeet singh pathanmajra ਨੇ ਕੀਤੀਆਂ, ਕੀ ਹੋਰ ਐਮ ਐਲ ਏ ਵੀ ਬੋਲ ਸਕਦੇ ਨੇ? ਕਿਉਂਕਿ ਪਹਿਲਾਂ ਜੇ ਕੋਈ ਐਮ ਐਲ ਏ ਬੋਲਿਆ ਸੀ, ਜਿਨ੍ਹਾਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸੀ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ। ਉਹਨਾਂ ਤੇ ਪਰਚਾ ਤਾਂ ਨਹੀਂ ਦਰਜ ਹੋਇਆ ਕੋਈ, ਨਾ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਉਹਨਾਂ ਨੇ ਕਈ ਵਾਰੀ ਦੋਸ਼ ਤਾਂ ਜ਼ਰੂਰ ਲਾਏ ਵੀ ਮੈਨੂੰ ਧਮਕੀਆਂ ਮਿਲ ਰਹੀਆਂ ਨੇ, ਪਰ ਇਸ ਤਰ੍ਹਾਂ ਦੀ ਕਾਰਵਾਈ ਉਹਨਾਂ ਦੇ ਖਿਲਾਫ ਨਹੀਂ ਹੋਈ। ਇਸ ਤੋਂ ਪਹਿਲਾਂ ਹਾਂ ਇੰਨਾ ਜ਼ਰੂਰ ਹੈ ਵੀ ਇੱਕ ਮੰਤਰੀ ਜਿਹੜਾ ਉਹ ਫੜ ਲਿਆ ਜਾਂਦਾ ਕੁਰਸੀ 'ਤੇ ਬੈਠਾ ਬੈਠਾ ਹੀ, ਗ੍ਰਿਫਤਾਰ ਕਰ ਲਿਆ ਜਾਂਦਾ ਹੈ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ, ਬਾਅਦ 'ਚ ਭਾਵੇਂ ਉਹਨੂੰ ਕਲੀਨ ਚਿੱਟ ਮਿਲ ਜਾਂਦੀ ਹੈ। ਬਠਿੰਡਾ ਰੂਰਲ ਤੋਂ ਐਮਐਲਏ ਜਿਹੜੇ ਹੈ ਉਹ ਗ੍ਰਿਫਤਾਰ ਕੀਤੇ ਜਾਂਦੇ ਨੇ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ। ਇਸ ਤਰ੍ਹਾਂ ਦੇ ਜਿਹੜੇ ਕਿੱਸੇ ਜਿਹੜੇ ਪਿਛਲੇ ਦੌਰ ਦੇ ਵਿੱਚ ਘਟਨਾਵਾਂ ਜਿਹੜੀਆਂ ਜ਼ਰੂਰ ਵਾਪਰੀਆਂ ਨੇ। ਹੁਣ harmeet singh pathanmajra ਦਾ ਮਾਮਲਾ ਕਿੱਧਰ ਨੂੰ ਜਾਂਦਾ ਹੈ, ਕਿਸ ਤਣ ਪੱਤਣ ਲੱਗਦਾ ਹੈ, ਜਾਂ ਹੋਰ ਵਿਧਾਇਕ ਨੇ ਜਿਹੜੇ ਆਮ ਆਦਮੀ ਪਾਰਟੀ ਦੇ harmeet singh pathanmajra ਦੀ ਸੁਰ ਦੇ ਵਿੱਚ ਸੁਰ ਮਿਲਾਉਂਦੇ ਹੋਏ ਕੀ ਕੁਝ ਬੋਲਣਗੇ ਜਾਂ ਕੁਝ ਕੋਈ ਖਿਲਾਰਾ ਪਾਉਣਗੇ ਜਾਂ ਡਰ ਕੇ ਚੁੱਪ ਕਰ ਜਾਣਗੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਪਰ ਹਾਂ, ਇੰਨਾ ਜ਼ਰੂਰ ਹੈ ਕਿ harmeet singh pathanmajra ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਚੁੱਕਾ ਹੈ। ਇਹ ਕੀ ਰਣਨੀਤੀ ਹੈ, ਕਿ ਕੌਣ ਉਹਦੇ ਪਿੱਛੇ ਬੁਲਾਉਣ ਵਾਲਾ ਸੀ, ਕੌਣ ਬੋਲਣ ਵਾਲਾ ਸੀ, ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂ। ਤੇ ਦਿੱਲੀ ਵਾਲੀ ਲੀਡਰਸ਼ਿਪ ਜਾਂ ਪੰਜਾਬ ਲੀਡਰਸ਼ਿਪ ਕੀ ਰੁਖ ਅਖਤਿਆਰ ਕਰਦੀ ਹੈ, ਆਉਣ ਵਾਲੇ ਦਿਨਾਂ ਵਿੱਚ ਦੇਖਾਂਗੇ। ਕੋਈ ਵੱਡੀ ਵੱਡੀ ਅਪਡੇਟ ਹੋਊਗੀ ਤੁਹਾਡੇ ਨਾਲ ਫਿਰ ਮੁੜ ਸਾਂਝੀ ਕਰਾਂਗੇ। ਦਿਓ ਇਜਾਜ਼ਤ, ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।